ਸਿੱਖਿਆ ਕਿੱਥੋਂ ਆਪਾਂ ਕੰਮ ਜੇ ਸਿੱਖਣ ਦੀ ਗੱਲਬਾਤ ਕਰੇ?
ਕੁਛ ਨਹੀਂ ਸਿੱਖਿਆ, ਤੁਹਾਨੂੰ ਪਤਾ ਜੱਟਾਂ ਦੇ ਪੁੱਤ ਐਂ ਸਿੱਖ ਸੁੱਖ ਜਾਂਦੇ ਆਪ ਹੀ। ਹਾਂਜੀ, ਤਾਇਆ ਜੀ ਨੂੰ ਹੋ ਗਿਆ ਸੀਗਾ ਆਪਣਾ ਜੀ, ਉਹ ਸੈੱਲ ਨਹੀਂ ਘੱਟ ਜਾਂਦੇ ਹੁੰਦੇ, ਉਦੋਂ ਅਸੀਂ ਇੱਕ ਬੱਕਰੀ ਲਿਆਂਦੀ ਅਠਾਰਾਂ 'ਚ, ਸਤਾਰਾਂ 'ਚ, ਦੋ ਹਜ਼ਾਰ ਸਤਾਰਾਂ 'ਚ।
ਸਹੀ ਗੱਲ ਹੈ ਜੀ। ਹੂੰ ਹਾਂਜੀ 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 ਹਾਂਜੀ।
ਉਹਨਾਂ ਤੋਂ ਹੀ ਬਸ ਫਿਰ ਇਹ ਵਾਧਾ ਹੋ ਗਿਆ।
ਇੱਕ ਬੱਕਰੀ ਤੋਂ ਜਾਣੀ ਕਿ
ਇੱਕ ਬੱਕਰੀ ਤੋਂ ਹੀ ਹੁਣ ਪੰਜਾਹ ਨੇ ਮੈਨੂੰ ਲੱਗਦਾ। ਹਾਂਜੀ, ਮੱਝਾਂ ਵੀ ਸਾਰੀਆਂ ਜੀ ਆਪਣਾ ਜਿਵੇਂ ਲਾ ਲਓ ਵੀ ਸੋਲਾਂ, ਸਤਾਰਾਂ, ਅਠਾਰਾਂ, ਜਿਵੇਂ ਪਹਿਲਣਾ ਦਾ ਹੁਣ ਪੰਦਰਾਂ ਪੰਦਰਾਂ, ਸੋਲਾਂ ਸੋਲਾਂ ਲੀਟਰ ਦੁੱਧ ਆ ਜੀ।
ਕਿੰਨੇ ਕਿੰਨੇ ਵਾਲੀਆਂ ਮੱਝਾਂ ਨੇ ਜੇ ਆਪਾਂ ਅੱਗੇ ਮੱਝ? ਅੱਛਾ, ਜਿਹੜੇ ਮੇਰੇ ਵੀਰ ਕਹਿੰਦੇ ਨੇ ਮੈਨੂੰ ਚੰਗੇ ਕੰਨ ਵਾਲੇ ਬੱਚੇ ਚਾਹੀਦੇ ਨੇ, ਚੰਗਾ ਨੱਕ ਨਕੌੜਾ ਹੋਵੇ ਤੇ ਚੰਗੀ ਬਰੀਡ ਦੇ ਹੋਣ ਹਨਾ, ਤਾਂ ਬਈ ਦੇਖ ਸਕਦੇ ਹੋ ਨਾ ਇਦਾਂ ਦੇ ਬੱਚੇ ਨੇ। ਤੇ ਪਹਿਲੀ ਵਾਰ ਸੁਣਾ ਜੀ।
ਇਹ ਇਹਨੇ ਪਹਿਲੀ ਵਾਰ ਸੂਣਾ ਜੀ ਹਲੇ, ਹਾਂ, ਦੋ ਢਾਈ ਮਹੀਨੇ ਦੀ ਗੱਭਣ ਹੋਊਗੀ ਜੀ।
ਠੀਕ ਆ, ਕੁਆਲਿਟੀ ਬਹੁਤ ਚੰਗੀ ਆ ਨੱਕ ਨਕੌੜੇ ਦੀ ਬਈ, ਦੇਖ ਸਕਦੇ ਹੋ, ਕੰਨ ਕੁੰਨ ਦੇਖ ਸਕਦੇ ਹੋਗੇ ਤੇ ਬਰੀਕ ਸਿੰਗੀ ਦੀ ਹੈਗੀ ਨਾ।
ਹਾਂਜੀ ਹਾਂਜੀ।
ਇਹ ਬੱਚੇ ਕਿੰਨੇ ਆਉਂਦੇ ਨੇ ਇਹਦੇ ਜੇ?
ਇਹ ਤਿੰਨ ਤਿੰਨ ਬੱਚੇ ਦਿੰਦੀ ਹੈ ਜੀ ਪੱਕੀ, ਹਰੇਕ ਵਾਰ ਤਿੰਨ ਤਿੰਨ ਆ।
ਪੱਕੀ ਗੱਲ ਹੈ ਜੀ।
ਉਹ ਪਰਲੇ ਉਹ ਜਿਹੜੇ ਹੁਣ ਦਿਖਾਏ ਆ ਪਹਿਲਾਂ ਬੱਚੇ ਆਪਾਂ, ਅਸੀਂ ਆਪਾਂ ਕਦੇ ਸੋਚ ਕੇ ਨਹੀਂ ਨਾ ਚੱਲੇ ਵੀ ਆਪਾਂ ਇਹਨਾਂ ਨੂੰ ਵਧਾਉਣਾ ਜੀ, ਕਦੇ ਇਦਾਂ ਦਾ ਨਹੀਂ ਸੋਚਿਆ ਸੀ।
ਹਾਂਜੀ, ਆਪਾਂ ਕਈ ਮਾੜੀ ਰੱਖ। ਹਾਂਜੀ, ਠੀਕ ਆ,
ਇਹ ਬਸ ਜਦੋਂ ਆਪਾਂ ਕਹਿੰਦੇ ਨੇ ਵੀ ਆਪਾਂ ਨਾ ਸੋਚ ਲਏ ਤਾਂ ਪਰਮਾਤਮਾ ਆਪਦੇ ਆਪੇ ਸਹੀ ਕਰ ਦਿੰਦਾ ਸਾਰਾ ਕੁਝ।
ਆਪਦੇ ਆਪ ਹੀ ਸਹੀ ਕਰਦਾ। ਇੱਕ ਬੱਕਰੀ ਤੋਂ ਬਈ ਇੰਨਾ ਕੁਛ ਕਰ ਲਿਆ ਨਾ ਮਤਲਬ।
ਹਾਂਜੀ ਬਿਲਕੁਲ, ਵਾਧਾ ਬਹੁਤ ਆ।
ਸਹੀ ਗੱਲ, ਵਾਧਾ ਬਹੁਤ ਆ ਜੇ ਬੱਕਰੀ ਦੀ।
ਹਾਂਜੀ ਬਿਲਕੁਲ।
ਹਾਂਜੀ। ਲੈ ਵੀ ਦੋਸਤੋ, ਜਿਹੜੇ ਮੇਰੇ ਵੀਰ ਕਹਿੰਦੇ ਨੇ ਵੀ ਬੱਕਰੀਆਂ 'ਚ ਬਾਈ ਜੀ ਵਾਧਾ ਨਹੀਂ ਹੁੰਦਾ ਨਾ, ਤਾਂ ਤੁਹਾਨੂੰ ਅੱਜ ਆਪਾਂ ਦਿਖਾਵਾਂਗੇ ਵੀ ਬੱਕਰੀ ਦੀ ਪਾਵਰ ਕੀ ਹੁੰਦੀ ਹੈਗੀ। ਆਪਾਂ ਅੱਜ ਆਏ ਹੋਇਆਂਗੇ ਬਾਈ ਜੀ ਮਲੇਰਕੋਟਲੇ ਏਰੀਏ ਦੇ ਵਿੱਚ, ਪਿੰਡ ਧਲੇਰ ਦੇ ਵਿੱਚ। ਵੀਰ ਨੇ ਇੱਕ ਬੱਕਰੀ ਰੱਖੀ ਸੀਗੀ ਅੱਜ ਤੋਂ ਲਗਭਗ ਛੇ ਸੱਤ ਸਾਲ ਪਹਿਲਾਂ, ਤੇ ਉਹ ਇੱਕ ਬੱਕਰੀ ਤੋਂ ਕਿੰਨੀਆਂ ਬੱਕਰੀਆਂ ਤਿਆਰ ਹੋ ਗਈਆਂ, ਤੁਹਾਨੂੰ ਸਾਰਾ ਕੁਝ ਆਪਾਂ ਦਿਖਾਵਾਂਗੇ, ਬਣੇ ਰਹੋ ਵੀਡੀਓ ਦੇ ਵਿੱਚ। ਤੇ ਵੀਰ ਨੇ ਬਈ ਬੱਕਰੀਆਂ, ਕੁੱਤੇ, ਮੱਝਾਂ, ਮੁਰਗੇ ਤੇ ਹੋਰ ਵੀ ਬਾਈ ਜੀ ਬਹੁਤ ਕੁਝ ਰੱਖਿਆ ਹੋਇਆ, ਤੁਹਾਨੂੰ ਸਾਰਾ ਕੁਝ ਆਪਾਂ ਦਿਖਾਵਾਂਗੇ, ਬਸ ਚੱਲਦੀ ਵੀਡੀਓ ਸ਼ੇਅਰ ਕਰ ਦਿਓ ਨਾ। ਤੇ ਜੇ ਆਪਾਂ ਇੱਕ ਹੋਰ ਗੱਲਬਾਤ ਕਰੀਏ ਕਿ ਵੀਰ ਕਨੇਡਾ ਤੋਂ ਆਇਆ ਹੋਇਆ ਹੈਗਾ ਨਾ, ਤੇ ਬਾਹਰਲੇ ਵੀਰਾਂ ਨੂੰ ਬਈ ਸ਼ੌਂਕ ਜਿਹੜਾ ਹੁੰਦਾ ਹੀ ਹੁੰਦਾ ਹੈਗਾ ਜਾਨਵਰਾਂ ਦਾ, ਤੇ ਵੀਰ ਨੂੰ ਕਿੰਨਾ ਸ਼ੌਂਕ ਆ ਤੇ ਬੱਕਰੀਆਂ ਦੇ ਵਿੱਚ ਕਿਵੇਂ ਆਏ, ਕੀ ਗੱਲਬਾਤ ਹੋਈ, ਸਾਰੀ ਗੱਲਬਾਤ ਕਰਾਂਗੇ। ਆਜੋ, ਬਣੇ ਰਹੋ ਵੀਡੀਓ ਦੇ ਵਿੱਚ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ। ਆਜੋ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਵੀਰ?
ਸਤਿ ਸ਼੍ਰੀ ਅਕਾਲ ਜੀ ਵੀਰੇ, ਬਹੁਤ ਵਧੀਆ ਵੀਰੇ, ਤੁਸੀਂ ਦੱਸੋ?
ਬਹੁਤ ਵਧੀਆ ਬਾਈ ਜੀ। ਕੀ ਨਾਮ ਆ ਬਾਈ ਜੀ ਆਪਣਾ ਜੀ?
ਨਾਮ ਮੇਰਾ ਹਰਮੀਤ ਸਿੰਘ ਆ ਵੀਰੇ।
ਹਰਮੀਤ ਸਿੰਘ, ਠੀਕ ਹੈ ਬਾਈ ਜੀ।
ਹਾਂਜੀ,
ਤੇ ਆਪਣੇ ਕੋਲ ਉਰੇ ਕਿੰਨਾ ਕੁਝ ਰੱਖਿਆ ਹੋਇਆ ਆਪਣੇ ਕੋਲੇ ਫਾਰਮ ਦੇ ਉੱਪਰ ਹੀ?
ਆਪਣੇ ਵੀਰੇ ਲਗਭਗ ਜਿਵੇਂ ਮੱਝਾਂ ਨੇ, ਗਾਵਾਂ ਨੇ, ਬੱਤਕਾਂ, ਕੁੱਤੇ, ਚਿੜੀਆਂ, ਤੋਤੇ ਜਿਹੇ ਹੁੰਦੇ ਆ ਜਿਹੜੇ, ਉਹ ਵੀ ਰੱਖੇ ਹੋਏ ਆ, ਤੇ ਮੁਰਗੀਆਂ ਵੀ ਨੇ, ਕਬੂਤਰ ਵੀ ਨੇ, ਸਾਰਾ ਕੁਝ ਹੀ ਰੱਖਿਆ, ਬੱਕਰੀਆਂ ਵੀ ਨੇ।
ਹਾਂਜੀ ਹਾਂਜੀ, ਕੁੱਤੇ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਬੱਕਰੀਆਂ ਵੀ ਨੇ, ਠੀਕ ਹੈ ਜੀ।
ਹਾਂਜੀ,
ਕਿੰਨਾ ਟਾਈਮ ਹੋ ਗਿਆ ਜਾਨਵਰ ਰੱਖਦੇ ਨੂੰ ਜੀ?
ਬੱਕਰੀਆਂ, ਮੱਝਾਂ ਗਾਵਾਂ ਤਾਂ ਵੀਰੇ ਪੁਰਾਣੇ ਹੀ, ਸਾਡੇ ਡੈਡੀ ਹੋਣੀ ਸਾਰੇ ਹੀ ਪੁਰਾਣੇ ਤੋਂ ਹੀ ਰੱਖਦੇ ਨੇ, ਤੇ ਪਰ ਬੱਕਰੀਆਂ ਅਸੀਂ ਜਿਵੇਂ ਕਹੋ ਮੇਰੇ ਤਾਇਆ ਜੀ ਨੂੰ ਹੋ ਗਿਆ ਸੀਗਾ ਆਪਣਾ ਜੀ, ਉਹ ਸੈੱਲ ਨਹੀਂ ਘੱਟ ਜਾਂਦੇ ਹੁੰਦੇ, ਉਦੋਂ ਅਸੀਂ ਇੱਕ ਬੱਕਰੀ ਲਿਆਂਦੀ ਅਠਾਰਾਂ 'ਚ, ਸਤਾਰਾਂ 'ਚ, ਦੋ ਹਜ਼ਾਰ ਸਤਾਰਾਂ 'ਚ।
ਪੁਰਾ ਠੀਕ ਹੈ ਜੀ। ਹੂੰ ਹਾਂਜੀ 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 ਹਾਂਜੀ।
ਉਹਨਾਂ ਤੋਂ ਹੀ ਬਸ ਫਿਰ ਇਹ ਵਾਧਾ ਹੋ ਗਿਆ।
ਇੱਕ ਬੱਕਰੀ ਤੋਂ ਜਾਣੀ ਕਿ
ਇੱਕ ਬੱਕਰੀ ਤੋਂ ਹੀ ਹੁਣ ਪੰਜਾਹ ਨੇ ਮੈਨੂੰ ਲੱਗਦਾ। ਹਾਂਜੀ ਵੀਰੇ।
ਇੱਕ ਬੱਕਰੀ ਤੋਂ ਬਾਈ ਜੀ ਪੰਜਾਹ ਬੱਕਰੀਆਂ ਹੋ ਗਿਆ ਨਾ ਬਾਈ ਜੀ।
ਹਾਂਜੀ, ਬਸ ਵੀਰੇ ਜਿਵੇਂ ਕਹਿ ਲਓ ਵੀ ਅਸੀਂ ਉਵੇਂ ਹੀ ਸੂਈ ਗਈਆਂ ਗਾਹਾਂ ਦੀ ਗਾਹਾਂ, ਅਸੀਂ ਵੇਚੀ ਨਹੀਂ ਕਦੇ ਕੋਈ।
ਇਹ ਇੰਨਾ ਕਿਵੇਂ ਹੋਇਆ ਵਾਧਾ ਜੀ ਇਹਦੇ ਵਿੱਚ? ਹਾਂ, ਵਿੱਚ ਇੱਕ ਵੀ ਨਹੀਂ ਹੈਗੀ।
ਹਾਂ, ਬੱਕਰੇ ਵੇਚੇ ਸੀ ਕਿਰਾ ਇੱਕ ਲੱਖ ਚਾਲੀ ਹਜ਼ਾਰ ਦੇ ਦੋ।
ਠੀਕ ਹੈ ਜੀ,
ਹਾਂਜੀ, ਬਸ ਹੋਰ ਨਹੀਂ ਕਦੇ ਕੋਈ ਵੇਚੇ। ਇੱਕ ਪਿਛਲੇ ਸਾਲ ਵੀ ਤਿੰਨ ਖੱਸੀ ਬੱਕਰੇ ਵੇਚੇ ਸੀ।
ਠੀਕ ਹੈ ਜੀ,
ਹਾਂਜੀ, ਬਸ ਉਹੀ ਵੇਚਿਆ, ਪੱਠਾਂ ਕਦੇ ਵੇਚੀਆਂ ਨਹੀਂ, ਜਿਹੜੀਆਂ ਹੋਈ ਗਈਆਂ ਰੱਖੀ ਰੱਖੀਆਂ ਸਾਰੀਆਂ।
ਠੀਕ ਹੈ ਜੀ।
ਹਾਂਜੀ,
ਜਿਵੇਂ ਆਪਾਂ ਕਨੇਡਾ ਤੋਂ ਆਣਾ ਤੇ ਆਪਾਂ ਉਰੇ ਕਦੋਂ ਆਉਣੇ ਹੁੰਦੇ ਆ, ਕੀ ਗੱਲਬਾਤ ਬਣਦੀ?
ਹਾਂਜੀ ਵੀਰੇ। ਅਸੀਂ ਵੀਰੇ ਜ਼ਿਆਦਾਤਰ ਜਿਵੇਂ ਕਹਿ ਲਓ ਵੀ ਜਿਵੇਂ ਸਰਦੀਆਂ 'ਚ ਆ ਜਾਈਦਾ, ਦਸੰਬਰ 'ਚ, ਨਵੰਬਰ 'ਚ, ਅਕਤੂਬਰ ਜਾਂ ਪੰਜ ਚਾਰ ਮਹੀਨੇ ਲਾ ਜਾਈਦੇ ਆ ਵੀਰੇ।
ਠੀਕ ਹੈ ਜੀ। ਕਿੰਨਾ ਟਾਈਮ ਰਹਿੰਦੇ ਹੋ ਫਿਰ ਉਰੇ? ਠੀਕ ਹੈ ਜੀ, ਅੱਧਾ ਸਾਲ ਇੱਧਰ, ਅੱਧਾ ਸਾਲ ਉੱਧਰ।
ਅੱਧਾ ਸਾਲ ਉੱਧਰ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇੱਧਰ ਸ਼ੌਂਕ ਕਿੰਨਾ ਕੁ ਜਾਨਵਰਾਂ ਦਾ, ਜੇ ਆਪਾਂ ਜਾਨਵਰਾਂ ਦੀ ਗੱਲ?
ਬਹੁਤ ਆ ਵੀਰੇ ਸ਼ੌਂਕ ਤਾਂ, ਬਸ ਜਿਵੇਂ ਕਹਿ ਲਓ ਇੱਦਾਂ ਹੁੰਦਾ ਵੀ ਰੱਖੀ ਰੱਖਣੇ ਆ ਬਹੁਤ। ਜਿਵੇਂ ਹੁਣ ਘਰੇ ਸਾਡੇ ਮੇਰੇ ਤਾਇਆ ਜੀ ਦੇ ਬੇਟੇ ਦੀ ਵੀ ਡੈਥ ਹੋ ਗਈ ਸੀ, ਉਦੋਂ ਬਾਅਦ ਐਂ ਸੀ ਔਖਾ ਵੀ ਹੋ ਗਿਆ ਸੀ, ਪਰ ਅਸੀਂ ਲੇਬਰ ਦੇ ਸਿਰ 'ਤੇ ਬਸ ਐਂ ਹੁੰਦਾ ਵੀ ਚਲੋ ਸ਼ੌਕ ਕਰਕੇ ਰੱਖੇ ਹੋਏ ਆ।
ਹਾਂਜੀ ਹਾਂਜੀ,
ਪਰ ਐਂ ਹੁੰਦਾ ਬਚਤ ਤਾਂ ਤੁਹਾਨੂੰ ਪਤਾ ਜੇ ਆਪ ਰਹਿੰਦੇ ਆ ਜ਼ਿਆਦਾ ਫਿਰ ਜ਼ਿਆਦਾ ਵਧੀਆ ਹੋ ਜਾਂਦਾ, ਬਟ ਫਿਰ ਵੀ ਅਸੀਂ ਕਿਹਾ ਵੀ ਚਲੋ ਰੱਖਣਾ ਹੀ ਆ, ਚਾਹੇ ਥੋੜ੍ਹੇ ਰੱਖੀਏ।
ਠੀਕ ਹੈ ਜੀ, ਤਾਂ ਬਚਦੇ ਨੇ। ਠੀਕ ਹੈ।
ਘਟਾ ਲਏ ਸੀ ਡੰਗਰ, ਪਹਿਲਾਂ ਚਾਲੀ ਪੰਜਾਹ ਮੱਝਾਂ ਸੀ, ਹੁਣ ਜਾਣੀ ਦੀ ਆ ਪੰਦਰਾਂ ਵੀਹ ਕੁ ਡੰਗਰ ਨੇ, ਪਰ ਰੱਖਣੇ ਆ, ਇੰਨੇ ਕੁ ਤਾਂ ਰੱਖਾਂਗੇ।
ਹੂੰ, ਅੱਛਾ ਜੀ। ਹੁਣ ਮੱਝਾਂ ਕਿੰਨੀਆਂ ਨੇ, ਜੇ ਆਪਾਂ ਮੱਝਾਂ ਦੀ ਗੱਲਬਾਤ ਕਰੀਏ?
ਪੰਦਰਾਂ ਕੁ ਮੱਝਾਂ ਹੋਣਗੀਆਂ ਵੀਰੇ, ਪੰਜ ਪੰਜ ਕੁ ਗਾਵਾਂ, ਬਾਕੀ ਕਟਰੂ ਬਛਰੂ ਲਾ ਕੇ ਹੈਗੇ ਆ ਤੀਹ ਪੈਂਤੀ ਕੁ ਡੰਗਰ ਦਾ ਹੈਗੇ ਆ।
ਤੀਹ ਪੈਂਤੀ ਡੰਗਰ ਹੈਗਾ। ਠੀਕ ਹੈ ਜੀ। ਉਧਰ ਕੰਮ ਕਿਵੇਂ ਆਪਣਾ ਕੈਨੇਡਾ ਦੇ ਵਿੱਚ?
ਉੱਧਰ ਕੰਮ ਵਧੀਆ ਜੀ ਵੀਰੇ, ਸ਼ੁਕਰ ਆ ਪਰਮਾਤਮਾ ਦਾ।
ਠੀਕ ਠੀਕ।
ਹਾਂਜੀ, ਵਾਈਫ ਮੇਰੇ ਲਾਇਰ ਨੇ ਉੱਧਰ।
ਹਾਂਜੀ।
ਹਾਂਜੀ, ਆਪਾਂ ਵੀਰੇ ਬਸ ਵਿਹਲੇ ਹੀ ਆ।
ਤੇ ਆਪਾਂ ਉਧਰ ਕਿਵੇਂ, ਕੀ ਕੰਮ?
ਹਾਂਜੀ, ਤਾਂ ਹੀ ਇੱਧਰ ਆ ਜਾਈਦਾ ਜੀ।
ਠੀਕ ਹੈ, ਠੀਕ ਹੈ ਬਾਈ ਜੀ, ਸ਼ੌਂਕ ਹੀ ਕਰਦੇ ਹੋ ਯਾਨੀ ਕਿ ਜੇ ਮੇਨ ਗੱਲ ਹੈ ਨਾ ਬਈ।
ਹਾਂਜੀ, ਸ਼ੌਕ ਹੈ। ਹਾਂਜੀ ਵੀਰੇ, ਬਸ। ਹਾਂਜੀ
ਤੇ ਇੱਧਰ ਬੱਕਰੀਆਂ ਦੇ ਵਿੱਚ ਆਂਗੇ ਆਪਾਂ ਨਾ, ਆਪਣਾ ਐਡਾ ਵੱਡਾ ਕੰਮ ਆਂਗਾ ਹੈ ਨਾ, ਕਿਸੇ ਨੇ ਨਿਆਏ ਨਹੀਂ ਕਿਹਾ ਯਾਰ ਵੀ ਕਿੱਥੇ ਤੁਸੀਂ ਬੱਕਰੀਆਂ ਰੱਖ ਰਖੀਆਂ ਨੇ, ਥੋੜੀਆਂ ਮੋਟੀਆਂ ਵੀ ਨਹੀਂ ਹੈਗੀਆਂ ਮਤਲਬ।
ਹਾਂਜੀ। ਆਪਾਂ ਕਿਹੜਾ ਵੀਰੇ ਆਪਾਂ ਕਿਹੜਾ ਵੀਰੇ ਮੁੱਲ ਲਈਆਂ ਨੇ, ਸਮਝ ਲਓ ਘਰੇ ਹੀ ਬਰੀਡ ਤਿਆਰ ਹੋਈ, ਕਦੇ ਵੇਚੀਆਂ ਹੀ ਨਹੀਂ ਹੈਗੀਆਂ।
ਅੱਛਾ,
ਬੱਕਰੇ ਬੁੱਕਰੇ ਅਸੀਂ ਵਧੀਆ ਤੋਂ ਕ੍ਰੋਸ ਕਰਵਾਉਂਦੇ ਹਾਂ ਹਰੇਕ ਵਾਰ, ਅਤੇ ਤਾਂ ਹੀ ਬੱਚੇ ਉੱਦਾਂ ਵਧੀਆ ਨੇ।
ਠੀਕ ਆ। ਬੱਕਰਾ ਆਪਦਾ ਨਹੀਂ ਹੁੰਦਾ ਆਪਣੇ ਕੋਲੇ?
ਬੱਕਰੇ ਵੀਰੇ ਆਪਦੇ ਕਦੇ ਰੱਖੇ ਨਹੀਂ ਆਇਆ ਹੁੰਦਾ, ਜਿਵੇਂ ਸਾਰੇ ਦੋਸਤ ਮਿੱਤਰ ਆਪਣੇ ਪਿੰਡ ਦੇ ਵਿੱਚ ਬਹੁਤ ਬੱਕਰੀਆਂ ਵਧੀਆ ਰੱਖੀਆਂ ਨੇਗੀਆਂ ਜੀ, ਗੁੱਜਰ ਬਰਾਦਰੀ ਦੇ ਨੇ।
ਬਸ ਸਹੀ ਗੱਲ ਹੈ, ਚੰਗੀ ਬਰੀਡ ਆ ਨਾ ਆਪਣੇ ਚ।
ਹਾਂਜੀ, ਉਹਨਾਂ ਕੋਲੇ ਚੰਗੇ ਨੇਗੇ ਅਤੇ ਫਿਰ ਉਹਨਾਂ ਤੋਂ ਹੀ ਕਰਵਾ ਲਈਦੀਆਂ ਨੇ ਕ੍ਰੋਸ ਉਹਨਾਂ ਕੋਲੇ।
ਹਾਂਜੀ,
ਨਾਲੇ ਤਾਂ ਐਂ ਹੁੰਦਾ ਹਰੇਕ ਵਾਰ ਡਿਫਰੈਂਟ ਹੋ ਜਾਂਦਾ, ਨਹੀਂ ਫਿਰ ਆਪਾਂ ਉਹੀ ਰੱਖਦੇ ਹਾਂ ਬੋਕ, ਫਿਰ ਉਹ ਤੋਂ ਹੀ ਹੁੰਦਾ।
ਡਿਫਰੈਂਟ ਹੈ,
ਹੁਣ ਕਦੇ ਕਿਸੇ ਤੋਂ ਕਰਾ ਲੈਂਦੇ, ਕਦੇ ਕਿਸੇ ਤੋਂ ਵੀ, ਜਾਣੀ ਦੀ ਉਹ ਨਸਲਾਂ ਉਹਨਾਂ ਕੋਲੇ ਬਾਹਲੀਆਂ ਵਧੀਆ ਨੇ ਆਪਣੇ ਪਿੰਡ।
ਠੀਕ,
ਹਾਂਜੀ, ਹਾਂ।
ਸਹੀ ਗੱਲ ਹੈ ਜੀ। ਠੀਕ ਹੈ ਜੀ। ਮੱਝਾਂ ਕਿਵੇਂ ਰੱਖੀਆਂ ਹੋਈਆਂ ਆਪਣਾ, ਕਿੰਨੇ ਕਿੰਨੇ ਵਾਲੀਆਂ ਮੱਝਾਂ ਨੇ ਜੇ ਆਪਾਂ ਅੱਗੇ ਮੱਝ?
ਮੱਝਾਂ ਵੀ ਸਾਰੀਆਂ ਜੀ ਆਪਣਾ ਜਿਵੇਂ ਲਾ ਲਓ ਵੀ ਸੋਲਾਂ ਸਤਾਰਾਂ ਅਠਾਰਾਂ, ਜਿਵੇਂ ਪਹਿਲਣਾ ਦਾ ਹੁਣ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਲੀਟਰ ਦੁੱਧ ਆ ਜੀ।
ਅੱਛਾ, ਠੀਕ ਆ।
ਅਤੇ ਬਾਕੀ ਤੁਸੀਂ ਲਾ ਲਓ ਜਿਹੜੀਆਂ ਤੀਜੇ ਤੀਜੇ ਸੂਏ ਨੇ ਜਾਂ ਦੂਜੇ ਅਠਾਰਾਂ ਉੱਨੀ ਉੱਨੀ ਵਾਲੀਆਂ ਜੀ, ਸਾਰੀਆਂ ਇੱਦਾਂ ਦੀ ਵਧੀਆ ਬਰੀਡ ਹੀ ਰੱਖੀ ਹੋਈ ਹੈ।
ਹਾਂਜੀ, ਵਧੀਆ ਬਰੀਡ ਰੱਖਦੇ ਆ।
ਹਾਂਜੀ ਵੀਰੇ, ਸਾਰੀਆਂ ਵਧੀਆ ਹੀ ਰੱਖੀਆਂ।
ਠੀਕ ਹੈ ਜੀ। ਇਹ ਲੈ ਕੇ ਕਿੱਥੋਂ ਆਉਣੇ ਆ ਮੱਝਾਂ, ਜਾਂ ਮੱਝਾਂ ਦੀ ਗੱਲਬਾਤ ਕਰੀਏ?
ਅਸੀਂ ਜ਼ਿਆਦਾ ਹਰਿਆਣੇ 'ਚੋਂ ਹੀ ਲਿਆਉਣੇ ਆ।
ਹਰਿਆਣੇ ਦੀ ਦੀ ਮੱਝ ਆਉਂਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਹੈ, ਚੰਗੀ ਹੁੰਦੀ ਹੈ ਨਾ ਹਰਿਆਣੇ ਦੀ ਮੱਝ ਦੇਖਿਆ ਜਾਵੇ ਨਾ, ਮੋਹਰਾ ਦੇ ਵਿੱਚ ਹੀ ਹੈ ਨਾ।
ਚੰਗੇ ਨੇ। ਹਾਂਜੀ ਵੀਰੇ, ਬਿਲਕੁਲ ਜੀ। ਹਾਂਜੀ
ਤੇ ਇੱਕ ਆਪਾਂ ਕੱਟੀ ਵੇਚਣੀ ਵੀ ਹਨਾ ਵੀਰੇ, ਨੂੰ ਕਰੀ ਮਾੜਾ ਜਿਹਾ ਨੂੰ ਖੜੀ ਬਾਈ।
ਹਾਂਜੀ ਵੀਰੇ, ਇਹ ਵੇਚ ਦਾਂਗੇ ਜੀ।
ਲੈ ਵੀ ਇੱਕ ਆ ਮੱਝ ਵੀ ਬਕਿਆਊ ਹੈਗੀ, ਜੇ ਕਿਸੇ ਨੇ ਬਈ ਲੈਣੀ ਹੋਵੇ। ਇਹ ਕਿੰਨੇ ਸੂਈ ਹੈ ਜੀ ਇਹ?
ਅਠਾਲ ਦੇ ਇਹਨੂੰ ਡੰਡਾ ਲੈ ਇਹ ਪਹਿਲਣ ਸੂਈ ਹੈ ਜੀ।
ਪਹਿਲਣ ਸੂਈ ਹੈਗੀ ਇਹ, ਪਹਿਲਣ ਸੂਈ ਹੈ ਹਜੇ।
ਹਾਂਜੀ ਵੀਰੇ,
ਉਹ ਇਹਦਾ ਕਟਰੂ ਹੈ, ਕਟਰੂ ਦਿਖਾ ਦੇ ਬਾਈ।
ਉਹ ਇਹਦਾ ਕਟਰੂ। ਹਾਂਜੀ ਹਾਂਜੀ।
ਕਿੰਨੇ ਟਾਈਮ ਦਾ ਹੋ ਗਿਆ ਕਟਰੂ ਇਹ?
ਇਹ ਬਸ ਸਵਾ ਕੁ ਮਹੀਨਾ ਤੋਂ ਡੇਢ ਕੁ ਮਹੀਨੇ ਦੇ ਵਿੱਚ ਮੈਨੂੰ ਲੱਗਦਾ ਇੰਨਾ ਕੁ ਹੋਇਆ ਹੋਣਾ ਜੀ।
ਠੀਕ ਹੈ ਜੀ।
ਹਾਂਜੀ।
ਲੈ ਵੀ ਕਿਵੇਂ ਆ ਜੀ ਮੱਝ ਇਹ, ਜੇ ਮੱਝ ਦੀ ਗੱਲਬਾਤ ਕਰੀਏ ਜੀ?
ਇਹ ਵੀਰੇ ਝੋਟੀ ਹੋਈ ਆ, ਪਹਿਲੇ ਸੂਏ ਸੂਈ ਆ ਜੀ।
ਪਹਿਲੇ ਸੂਏ ਝੋਟੀ ਹੈ ਜੀ।
ਹਾਂਜੀ ਹਾਂਜੀ।
ਠੀਕ ਆ। ਦੁੱਧ ਕਿੰਨਾ ਕੁ ਆ ਜੀ ਇਹਦਾ?
ਦੁੱਧ ਵੀਰੇ ਪੰਦਰਾਂ ਕੁ ਲੀਟਰ ਹੋਊਗਾ ਜੀ।
ਪੰਦਰਾਂ ਲੀਟਰ ਜੀ।
ਹਾਂਜੀ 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 ਹਾਂ, ਵੱਧ ਹੀ ਹੋਊਗਾ।
ਇਹ ਪੰਦਰਾਂ ਕੁ ਲੀਟਰ ਆ ਬਈ, ਦੇ ਸਕਦੇ, ਵੱਧ ਹੀ ਹੋਊ ਮੈਨੂੰ ਲੱਗਦਾ।
ਹਾਂਜੀ ਵੀਰੇ, ਹੁਣ ਜਿਵੇਂ ਕਹਿ ਲਓ ਵੀ ਵਧੀਆ ਕੱਦ ਕਾਠ ਬਹੁਤ ਵਧੀਆ।
ਹਾਂ ਜੀ, ਸਹੀ ਗੱਲ ਹੈ ਬਈ, ਜਿਵੇਂ ਉਹ ਨਾ ਕੱਦ ਕਾਠ ਹੈਗਾ ਉਸ ਹਿਸਾਬ ਨਾਲ।
ਹਾਂਜੀ ਹਾਂ, ਚੰਗੀਆਂ ਹੀ ਨੇ ਹਾਂਜੀ ਸਾਰੀਆਂ।
ਸਹੀ ਗੱਲ ਹੈ ਬਈ, ਚੰਗੀਆਂ ਮੱਝਾਂ ਹੀ ਰੱਖਦੇ ਹੋ ਨਾ। ਸਹੀ ਗੱਲ ਹੈ ਬਈ। ਲੈ ਆ ਜਾਓ ਬਈ, ਤੁਹਾਨੂੰ ਆਪਾਂ ਹੁਣ ਦਿਖਾਉਣਾਗੇ ਜੀ ਬੱਕਰੀਆਂ। ਠੀਕ ਹੈ ਜੀ। ਇਹ ਬੱਕਰੀਆਂ ਵੇਚਣ ਵਾਲੀਆਂ ਹੈਗੀਆਂ ਨੇ ਆਪਣੇ ਕੋਲ ਜੇ ਗੱਲਬਾਤ ਕਰੀਏ ਜੀ?
ਹਾਂਜੀ ਵੀਰੇ, ਵੇਚਣੀਆਂ ਨੇ ਜੀ, ਹੈਗੀਆਂ ਥੋੜ੍ਹੀਆਂ ਜਿਹੀਆਂ ਕੱਢ ਦਾਂਗੇ ਹੁਣ, ਜ਼ਿਆਦਾ ਹੋ ਗਈਆਂ ਥੋੜ੍ਹੀਆਂ ਜਿਹੀਆਂ।
ਠੀਕ ਹੈ ਜੀ। ਇਹ ਜੋ ਬੱਕਰੀਆਂ ਕਿੰਨੀਆਂ ਨੇ, ਜੇ ਆਪਾਂ ਬੱਕਰੀਆਂ ਦੀ ਗੱਲਬਾਤ ਕਰੀਏ ਜੀ?
ਬੱਕਰੀਆਂ ਇਹ ਜਿਵੇਂ ਕਹਿ ਲਓ ਪਹਿਲੇ ਸੂਏ ਜਿਹੜੀਆਂ ਪੱਠਾਂ ਸੂਈਆਂ ਹੋਈਆਂ ਨੇ, ਸੱਤ ਅੱਠ ਤਾਂ ਉਹ ਨੇ ਜੀ, ਅਤੇ ਛੇ ਕੁ ਬੱਕਰੀਆਂ ਵੱਡੀਆਂ ਨੇ ਜੀ।
ਹਾਂਜੀ ਹਾਂਜੀ।
ਉਹ ਬੱਤਖਾਂ ਹੀ ਸਾਈਡ ਤੇ ਛੇ ਸੱਤ ਕੁ ਆਪਣੀਆਂ ਬੱਕਰੀਆਂ ਨੇ ਜੀ ਵੱਡੀਆਂ, ਜਿਵੇਂ ਬਾਕੀ ਪਹਿਲੇ ਸੂਏ ਵਾਲੀਆਂ ਹੀ ਨੇ ਜ਼ਿਆਦਾ ਜੀ।
ਅੱਛਾ ਜੀ, ਠੀਕ ਆ। ਹਾਂਜੀ, ਠੀਕ ਆ। ਆ ਜਾਓ ਬਾਈ, ਦਿਖਾਉਣਾ ਤੁਹਾਨੂੰ ਹਨਾ।
ਹਾਂਜੀ ਹਾਂ
ਲੈ ਵੀ ਆ ਜਾਓ ਮਿੱਤਰੋ ਹਨਾ। ਇਹ ਬੱਕਰੀ ਆ ਬਾਈ ਜੀ, ਪਹਿਲੀ ਬੱਕਰੀ ਆਪਣੀ ਹਨਾ ਬਾਈ ਜੀ।
ਹਾਂਜੀ ਵੀਰੇ।
ਦੱਸੋ ਇਹਦੇ ਬਾਰੇ ਜੀ।
ਇਹ ਜੀ ਬਸ ਜਿਵੇਂ ਕਹਿ ਲਓ ਪਹਿਲਾਂ ਅਸੀਂ ਬੱਕ ਇਹਦੇ ਤੋਂ ਹੀ ਸਾਰਾ ਵਧਾਰਾ ਹੋਇਆ ਹੋਇਆ ਜਿਵੇਂ ਕਹਿ ਲਓ।
ਇਹ ਤੋਂ ਵਧਾਰਾ ਹੋਇਆ ਸਾਰਾ।
ਹਾਂਜੀ, ਇਹ ਸਭ ਤੋਂ ਪੁਰਾਣੀ ਹੈ ਜਿਵੇਂ ਕਹਿ ਲਓ।
ਲੈ ਮਿੱਤਰੋ ਦੇਖ, ਇਹ ਬੁੜੀ ਹੋ ਗਈ ਬੱਕਰੀ ਹਨਾ।
ਹਾਂਜੀ, ਦੋ ਹਜ਼ਾਰ ਸਤਾਰਾਂ ਸਤੂਰਾਂ ਦੀ ਹੈ ਇਹ, ਉਦੋਂ ਸੂਈ ਵੀ।
ਲੈ ਦੋ ਹਜ਼ਾਰ ਸਤਾਰਾਂ ਸਤਾਰਾਂ ਅਠਾਰਾਂ ਦੀ ਹਨਾ।
ਹਾਂਜੀ ਵੀਰੇ, ਹਾਂਜੀ
ਇਹ ਤੋਂ ਜਾਣੀ ਕਿ ਇੰਨੀਆਂ ਬੱਕਰੀਆਂ ਬਣ ਗਈਆਂ ਇਕੱਲੀ ਬੱਕਰੀ ਤੋਂ।
ਇਹਦੇ ਤੋਂ ਵਧੀਆ ਨੇ। ਹਾਂਜੀ ਵੀਰੇ,
ਲੈ ਵੀ ਮਿੱਤਰੋ ਦੇਖ ਸਕਦੇ ਹੋ, ਇਹ ਵਿਚਾਰੀ ਬੁੜੀ ਹੋ ਗਈ ਇਹ ਬੱਕਰੀ ਹੁਣ।
ਹਾਂਜੀ ਹਾਂਜੀ।
ਇਹ ਤੋਂ ਕਿੰਨੇ ਸੂਏ ਲੈ ਲਏ ਜੀ ਆਪਾਂ?
ਇਹ ਤੋਂ ਮੈਨੂੰ ਲੱਗਦਾ ਸੱਤ ਅੱਠ ਲੈ ਲਏ ਹੋਣਗੇ ਵੀਰੇ।
ਸੱਤ ਅੱਠ ਸੂਏ ਲੈ ਲਏ ਹੈਂ।
ਹਾਂਜੀ ਵੀਰੇ, ਬੱਚੇ ਬਾਹਲੇ ਚੰਗੇ ਦਿੰਦੀ ਹੈ ਜੀ।
ਠੀਕ ਹੈ। ਬੱਚੇ ਕਿਵੇਂ ਦਿੰਦੀ ਹੈ ਜੀ ਇਹ?
ਉਹ ਇਹਦੀ ਨਾਲ ਇਹਦੀ ਧੀ ਆ, ਉਹ ਕਾਲੀ ਖੜੀ ਆ ਥੋੜ੍ਹੀ, ਉਹ ਕਾਲੀ ਬੱਕਰੀ ਲੈ।
ਠੀਕ ਹੈ। ਫੜੀ ਬਾਈ ਉਹ ਬੱਕਰੀ ਪਰਲੇ ਪਾਸੋਂ। ਲੈ ਵੀ ਪਹਿਲਾਂ ਤੁਹਾਨੂੰ ਆਪਾਂ ਬੱਕਰੀਆਂ ਦਿਖਾ ਦਈਏ ਸਾਰੀਆਂ ਨਾ, ਤੇ ਦੇਖ ਸਕਦੇ ਹੋ। ਇਹ ਤਾਂ ਨਹੀਂ ਵੇਚਣੀਆਂ ਨਾ ਆਪਾਂ ਹੁਣ, ਕਦੇ ਵੀ ਨਹੀਂ ਵੇਚਦੇ ਇਹਨੂੰ।
ਨਹੀਂ ਨਹੀਂ ਵੀਰੇ, ਇਹਨੇ ਰੱਖਦੇ, ਇਹ ਨਹੀਂ ਵੇਚਦੇ। ਹਾਂਜੀ, ਇਹਨੇ ਤਾਂ ਵਿਚਾਰੀ ਨੇ ਸਾਰਾ ਵਧਾਰਾ ਕੀਤਾ।
ਸਹੀ ਗੱਲ ਹੈ ਬਾਈ ਨਾ, ਸਹੀ ਗੱਲ ਹੈ, ਸਹੀ ਗੱਲ ਹੈ ਬਾਈ। ਲੈ ਮਿੱਤਰੋ ਦੇਖ ਸਕਦੇ ਹੋਗੇ ਬੱਕਰੀ ਜੀ, ਮੈਂ ਨਾ ਦੇਸੀ ਜੀ ਆ ਨਾ ਥੋੜੀ ਮੋਟੀ ਆ ਨਾ, ਫੇਰ ਵੀ ਚੰਗੀਆਂ ਬੱਕਰੀਆਂ ਪਾਤੀਆਂ ਨਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਵਧੀਆ ਬੱਚੇ ਦਿੱਤੇ ਆ ਜੀ।
ਇਹ ਬਰੀਡਰ ਚੰਗੇ ਪਏ ਹੋਣਾ, ਬਰੀਡਰ ਚੰਗਿਆਂ ਕਰਕੇ ਹੋ ਗਿਆ।
ਹਾਂਜੀ ਵੀਰੇ,
ਲੈ ਮਿੱਤਰੋ, ਇਹ ਉਹਦੀ ਬੱਕਰੀ ਹੈ ਜੀ ਇਹ?
ਹਾਂਜੀ ਇਹਦੀ ਆ ਜੀ।
ਇਹ ਡਾਇਰੈਕਟ ਆ ਜਾਂ ਫਿਰ ਕਿਵੇਂ?
ਇਹ ਵੀਰੇ ਡਾਇਰੈਕਟ ਕ੍ਰਾਸ ਕਰਵਾਈ ਸੀਗੀ ਜਿਵੇਂ ਕਹਿ ਲਓ।
ਹਾਂਜੀ, ਇੱਧਰ ਕਰੋ ਮਾੜਾ।
ਹਾਂਜੀ ਹਾਂਜੀ ਹਾਂਜੀ
ਲੈ ਮਿੱਤਰੋ ਆਹ ਬੱਕਰੀ ਦੇਖ ਸਕਦੇ ਹੋ ਬਾਈ, ਉਹਦੀ ਬੱਕਰੀ ਹੈਗੀ, ਡਾਇਰੈਕਟ ਹੈਗੀ। ਜੇ ਦੰਦਾਂ ਦੀ ਗੱਲਬਾਤ ਕਰੀਏ ਤਾਂ ਅੱਠ ਦੰਦ ਹੋ ਗਿਆ ਨਾ ਇਹ ਵੀ।
ਹਾਂਜੀ ਹਾਂਜੀ ਵੀਰੇ, ਹਾਈਟ ਬਹੁਤ।
ਹਾਈਟ ਬਹੁਤ ਆ ਨਾ ਬੱਕਰੀ ਦੀ।
ਹਾਂਜੀ, ਨਹੀਂ ਵੀਰੇ, ਰੱਖ ਲਾਂਗੇ।
ਇਹ ਵੇਚ ਦੋਗੇ ਬੱਕਰੀ? ਇਹ ਇਹ ਰੱਖ ਦੂੰਗਾ।
ਹਾਂਜੀ ਹਾਂਜੀ ਹਾਂਜੀ।
ਲੈ ਮਿੱਤਰੋ ਦੇਖ ਸਕਦੇ ਹੋ, ਇਹੋ ਜਿਹੀਆਂ ਬੱਕਰੀਆਂ ਆਉਂਦੀਆਂ ਨੇ। ਫੜੀ ਚੱਲ ਬਈ, ਆ ਹੋਰ ਵੀ ਦਿਖਾ ਦਿਓ ਬਾਈ। ਲੈ ਦੱਸੋ ਜੀ ਇਹਦੇ ਬਾਰੇ ਜੀ।
ਇਹ ਵੀਰੇ ਗਾਂ ਬਸ ਇਹਨਾਂ ਦੀਆਂ ਹੀ, ਜਿਵੇਂ ਕਹਿ ਲਓ ਜਿਹੜੀਆਂ ਗਾਂ ਨੇ ਉਹਨਾਂ ਦੀਆਂ ਨੇ ਇਹ।
ਅੱਛਾ ਅੱਛਾ, ਉਹਨਾਂ ਦੀਆਂ ਨੇ।
ਇਹ ਹਲੇ ਮੈਨੂੰ ਲੱਗਦਾ ਛੇ ਕੁ ਦੰਦ ਹੋਊਗੀ।
ਛੇ ਕੁ ਦੰਦ ਹੋਣਾ, ਚੰਗੀ ਬੱਕਰੀ ਆ ਬਈ ਇਹ ਵੀ, ਦੇਖ ਸਕਦੇ ਹੋਗੇ।
ਹਾਂਜੀ ਹਾਂਜੀ ਵੀਰੇ, ਇਹ ਇੱਕ ਸੂਆ ਦਿੱਤਾ ਹੋਇਆ ਇਹਨੇ।
ਅੱਛਾ ਠੀਕ ਆ, ਦੁਬਾਰੇ ਗੱਭਣਾ ਗਾ।
ਹਾਂਜੀ, ਹੁਣ ਇਹ ਦੁਬਾਰਾ ਗੱਭਣ ਆ। ਹਾਂਜੀ,
ਇਹ ਬੱਚੇ ਕਿਵੇਂ ਆਉਂਦੇ ਨੇ? ਬੱਚੇ ਚੰਗੇ ਪਾਉਂਦੀਆਂ ਨੇ ਬੱਚੇ?
ਬੱਚੇ ਬਾਹਲੇ ਜ਼ਿਆਦਾ ਵਧੀਆ ਆਉਂਦੇ ਆ ਵੀਰੇ, ਬੱਚਿਆਂ ਦਾ ਤਾਂ ਜਾਣੀ ਦੀ।
ਲੈ ਠੀਕ ਆ।
ਹਾਂਜੀ,
ਲੈ ਵੀ ਮਿੱਤਰੋ ਇੱਕ ਆਹ ਦੇਖੋ ਬੱਕਰੀ, ਦਿਖਾ ਦੇ ਬੱਬੂ ਬੱਕਰੀ, ਦਿਖਾਈ ਚਲੋ। ਇਹ ਸਾਂਭਦੇ ਕਿਵੇਂ ਆਪਾਂ ਇਹਨਾਂ ਨੂੰ, ਜੇ ਆਪਾਂ ਸਾਂਭਣ ਦੀ ਗੱਲਬਾਤ ਕਰੀਏ ਜੀ?
ਸਾਂਭਦੇ ਤਾਂ ਜੀ ਆਪਣੇ ਬਾਹਰ ਲੇਬਰ ਸਾਰੇ ਆਪਣੇ ਬੰਦੇ ਹੀ ਆ।
ਅੱਛਾ ਵੀ ਲੇਬਰ ਰੱਖੀ ਹੋਈ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਇਹੀ ਸਾਂਭਦੇ ਆ ਸਾਰੇ।
ਇਹ
ਆ ਲੈ ਜਾ ਸਰ।
ਠੀਕ ਹੈ ਜੀ। ਇਹ ਨਾਲ ਕਰਾਈ ਜਾਂਦੇ ਹੋ ਕੰਮ ਇਹਨਾਂ ਦੇ?
ਹਾਂਜੀ ਵੀਰੇ, ਇਹੀ ਸਾਂਭਦੇ ਨਾਲ ਵੀਰੇ, ਬਸ ਇੱਦਾਂ ਵੀ ਇਹਨਾਂ ਨੂੰ ਦੱਸੀ ਜਾਈਦਾ ਮਾੜਾ ਮੋਟਾ, ਉੱਦਾਂ ਤਾਂ ਹੁਣ ਪਤਾ ਹੀ ਆ ਵੀ ਕੀ ਕੀ ਪਾਉਣਾ ਇਹਨਾਂ ਨੂੰ।
ਠੀਕ ਆ,
ਪੂਰੇ ਪੁਰਾਣੇ ਨੇ ਇਹ ਵੀ ਬੰਦੇ ਆਪਣੇ ਪੰਦਰਾਂ ਪੰਦਰਾਂ ਸਾਲ ਦੇ ਇਹ ਲਿਆ।
ਠੀਕ ਆ, ਠੀਕ ਆ। ਇਹ ਖਵਾਉਣੇ ਕੀ ਆਪਾਂ, ਜਿਹਨੂੰ ਖਵਾਉਣ ਦੀ ਗੱਲਬਾਤ ਕਰੀਏ ਜੀ?
ਖਵਾਉਣੇ ਵੀਰੇ ਜੀ ਜਿਵੇਂ ਮੰਨ ਲਓ ਗਰ ਆਹ ਛੋਲਿਆਂ ਦਾ ਛਿਲਕਾ ਹੋ ਗਿਆ, ਸੋਇਆਬੀਨ ਦਾ ਛਿਲਕਾ ਹੋ ਗਿਆ, ਅਤੇ ਬਾਕੀ ਜਿਵੇਂ ਮੰਨ ਲਓ ਵੀਰੇ ਅਚਾਰ ਹੋ ਗਿਆ ਥੋੜ੍ਹਾ ਬੜਾ ਉਹ ਪਾਈ ਦਾ।
ਹਾਂਜੀ। ਹੂੰ ਠੀਕ
ਬਾਕੀ ਆਪਾਂ ਵੀਰੇ ਲੂਸਣ ਬੀਜਦੇ ਇਹਨਾਂ ਦੇ ਲਈ ਇਹੋ ਜਿਹਾ।
ਠੀਕ। ਅੱਛਾ ਵੀ ਇਹਨਾਂ ਵਾਸਤੇ ਠੀਕ ਹੈ।
ਹਾਂਜੀ ਵੀਰੇ,
ਜ਼ਮੀਨ ਕਿੰਨੀ ਹੈ ਆਪਣੇ ਕੋਲ, ਜੇ ਜ਼ਮੀਨ ਦੀ ਗੱਲਬਾਤ ਕਰੀਏ?
ਜ਼ਮੀਨ ਹੈਗੀ ਵੀਰੇ ਆਪਣੇ ਕੋਲੇ ਪੰਜਾਹ ਕੁ ਏਕੜ ਜ਼ਮੀਨ ਹੈਗੀ ਵੀਰੇ।
ਪੰਜਾਹ ਕੁ ਏਕੜ ਜ਼ਮੀਨ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਉਹ ਇਹਨਾਂ ਵਾਸਤੇ ਰੱਖੀ ਹੋਈ ਹੈ ਦੇਖਿਆ।
ਨਾ ਬਸ ਹਾਂਜੀ ਵੀਰੇ, ਬੱਕਰੀਆਂ ਬੁੱਕਰੀਆਂ ਵਿੱਚ ਹੀ, ਮੱਝਾਂ ਨੂੰ ਤਾਂ ਉਹ ਤਾਂ ਚਲੋ ਬੀਜਣਾ ਹੀ ਹੁੰਦਾ ਪੱਠੇ ਵਗੈਰਾ, ਹਾਂਜੀ, ਬਾਕੀ ਕਣਕ ਝੋਨਾ।
ਹਾਂਜੀ,
ਹਾਂ।
ਠੀਕ ਹੈ ਜੀ। ਇੱਧਰ ਬੱਚੇ ਆਉਂਦੇ ਨੇ ਆਪਣੇ ਇੱਧਰ ਕਿਵੇਂ?
ਹਾਂਜੀ, ਮੇਰੇ ਦੋ, ਇੱਕ ਬੇਟਾ ਜੀ, ਇੱਕ ਬੇਟੀ ਆ।
ਉਹਨਾਂ ਨੂੰ ਹੈਗਾ ਸ਼ੌਂਕ ਜੇ ਕਿ ਜਾਂ ਫਿਰ ਛੋਟੇ ਨੇ ਜੀ?
ਹਾਂਜੀ, ਉਹ ਤਾਂ ਛੋਟੇ ਨੇ ਹਲੇ। ਹਾਂਜੀ।
ਠੀਕ ਹੈ ਜੀ। ਬੱਚੇ ਦਿਖਾਈਏ ਆਪਾਂ ਨਾ। ਲੈ ਵੀ ਆਪਾਂ ਦੇ ਵੀਰੇ ਬੱਚੇ ਦਿਖਾਉਣੇ ਵੀ ਕਿੱਦਾਂ ਦੇ ਆਉਂਦੇ ਨੇ।
ਹਾਂਜੀ।
ਆਜੋ ਬਈ ਹਨਾ। ਲੈ ਵੀ ਮਿੱਤਰੋ, ਆਪਾਂ ਹੁਣ ਆ ਗਏ ਜੀ ਬੱਚੇ ਵਾਲੇ ਪਾਸੇ ਹਨਾ। ਕੁਆਲਿਟੀ ਦੇਖ ਲਓ ਪਹਿਲਾਂ ਤਾਂ ਬੱਚਿਆਂ ਦੀ ਕਿਵੇਂ ਹੈ ਜੀ। ਆਪਣੀ ਬੱਚੇ ਨੇ ਸਾਰੇ ਇਹਨਾਂ ਦੇ ਜੀ?
ਹਾਂਜੀ, ਇਹਨਾਂ ਦੇ ਹੀ ਨੇ।
ਠੀਕ ਹੈ ਜੀ। ਆਏ ਬੱਬੂ, ਦਿਖਾ ਬੱਚੇ ਕੱਲੇ ਕੱਲੇ ਹਨਾ।
ਆ ਲਿਆਈ ਸਰਵਨ।
ਲੈ ਮਿੱਤਰੋ, ਦੇਖ ਸਕਦੇ ਹੋਗੇ ਕੁਆਲਿਟੀ ਬੜੀ ਚੰਗੀ ਆ ਬੱਚਿਆਂ ਦੀ ਜੀ।
ਹਾਂਜੀ ਵੀਰੇ, ਬਸ ਇਹ ਜੇ ਇੱਕ ਤਾਂ ਬਰੀਡਰ ਹੋ ਗਿਆ ਜੀ, ਦੇਖ ਲਓ ਮੇਨ ਤਾਂ ਬਰੀਡਰ ਹੋ ਗਏ, ਬਾਕੀ ਆਪਣੀਆਂ ਬੱਕਰੀਆਂ ਬਹੁਤ ਚੰਗੀਆਂ ਨੇ ਜੀ, ਹਾਈਟ ਵਾਲੀਆਂ ਨੇ ਸਾਰੀਆਂ।
ਇਹ ਕਾਰਨ ਕੀ ਹੈ ਜੀ ਇਹ ਜੇ? ਹਾਂਜੀ,
ਹਾਂਜੀ, ਅਸੀਂ ਪਹਿਲਾਂ ਤੋਂ ਹੀ ਬਰੀਡਰ ਚੰਗੇ ਹੀ ਰੱਖਿਆ ਜੀ, ਸਮਝ ਲਓ ਜਿਨ੍ਹਾਂ ਤੋਂ ਕ੍ਰੋਸ ਕਰਵਾਈਆਂ ਨੇ, ਜਿਨ੍ਹਾਂ ਦਾ ਨਾਮ ਆ ਪੂਰਾ, ਉਹੋ ਜਿਹੇ ਬਰੀਡਰ ਹੀ ਆਪਾਂ ਨੇ।
ਠੀਕ ਹੈ ਜੀ। ਹੂੰ ਇਹ ਸਿੱਖਿਆ ਕਿੱਥੋਂ ਆਪਾਂ ਕੰਮ ਜੇ ਸਿੱਖਣ ਦੀ ਗੱਲਬਾਤ ਕਰੇ?
ਕੁਛ ਨਹੀਂ ਸਿੱਖਿਆ, ਤੁਹਾਨੂੰ ਪਤਾ ਜੱਟਾਂ ਦੇ ਪੁੱਤ ਐਂ ਸਿੱਖ ਸੁੱਖ ਜਾਂਦੇ ਆਪ ਹੀ। ਹਾਂਜੀ।
ਸਹੀ ਗੱਲ ਹੈ ਜੀ।
ਹਾਂਜੀ।
ਠੀਕ ਹੈ, ਸਿੱਖਿਆ ਕਿਤੋਂ ਨਹੀਂ ਹੈਗਾ ਜੀ।
ਨਾ ਹੀ ਸਿੱਖਿਆ ਕਿਤੇ ਨੂੰ, ਬਸ ਆਪਣੇ ਪਿੰਡ ਦੇ ਜੇ ਵਧੀਆ ਨੇ ਜੀ ਇੱਥੇ, ਜਿਵੇਂ ਜਿਹੜੇ ਗੁੱਜਰ ਬਰਾਦਰੀ ਦੇ ਆ, ਉਹ ਬ- ਬਹੁਤ ਵਧੀਆ ਰੱਖਦੇ ਨੇ, ਬਹੁਤ ਰੱਖਦੇ ਨੇ।
ਹੂੰ ਆਪਣੇ ਏਰੀਆ ਜਾਣੀ ਕਿ ਬੱਕਰੀਆਂ ਵਾਲਾ ਏਰੀਆ ਜੇ ਮੇਨ ਦਾ।
ਹਾਂਜੀ, ਉਹ ਪਹਿਲਾਂ ਤੋਂ ਹੀ ਪੁਰਾਣੇ, ਫਿਰ ਇੱਥੇ ਆਪਣੇ ਪਿੰਡ ਨਸਲ ਵਧੀਆ ਹੀ ਸੀ, ਉਹ ਤਾਂ ਕਰਕੇ ਆਪਾਂ ਨੂੰ ਜਿਹੜੀ ਪਹਿਲਾਂ ਉਹਨਾਂ ਨੇ ਬੱਕਰੀ ਦਿੱਤੀ ਉਹ ਵੀ ਚੰਗੀ ਸੀ, ਤਾਂ ਕਰਕੇ ਪਿੱਛੋਂ ਅੱਗੇ ਫਿਰ ਬੱਚੇ ਵੀ ਚੰਗੇ ਹੀ ਆ, ਸਾਰੇ ਬੱਚੇ ਨੇ।
ਹਾਂਜੀ, ਠੀਕ ਹੈ ਜੀ। ਹਾਂਜੀ, ਅੱਗੇ ਬੱਚੇ ਚੰਗੇ ਆ ਜੀ।
ਹਾਂਜੀ।
ਸਹੀ ਗੱਲ ਆ ਬਈ, ਦੇਖ ਸਕਦੇ ਹੋ ਕਿ ਪ੍ਰੋਬਲਮਾਂ ਕਿਹੜੀਆਂ ਕਿਹੜੀਆਂ ਆਈਆਂ ਨੇ ਜੇ ਆਪਾਂ ਪ੍ਰੋਬਲਮਾਂ ਦੀ ਗੱਲਬਾਤ ਕਰੀਏ ਜੀ?
ਪ੍ਰੋਬਲਮ ਤਾਂ ਜੀ ਕਦੇ ਕੋਈ ਆਈ ਨਹੀਂ ਜੀ ਮੈਨੂੰ ਲੱਗਦਾ, ਇਹਨਾਂ ਨੂੰ ਕਦੇ ਕੋਈ ਦਿੱਕਤ ਨਹੀਂ ਆਈ ਸਾਨੂੰ, ਤਾਂ ਹੀ ਇੰਨਾ ਵਧਾਰਾ ਹੋ ਗਿਆ ਜੀ।
ਠੀਕ ਹੈ ਜੀ। ਅੱਛਾ,
ਜੇ ਪ੍ਰੋਬਲਮ ਆਉਂਦੀ ਆ ਬੰਦਾ ਛੱਡ ਛੁੱਟ ਜਾਂਦਾ, ਬੰਦ ਕਰ ਜਾਂਦਾ।
ਸਹੀ ਗੱਲ, ਸਹੀ ਗੱਲ, ਬੰਦ ਕਰ ਜਾਂਦਾ ਨਾ ਬੰਦਾ ਹਨਾ, ਅੱਕ ਜਾਂਦਾ ਬੰਦਾ।
ਹਾਂਜੀ, ਕਦੇ ਕੋਈ ਪ੍ਰੋਬਲਮ ਨਹੀਂ ਆਈ। ਹਾਂਜੀ, ਮੈਨੂੰ ਲੱਗਦਾ ਇੰਨੇ ਸਾਲਾਂ 'ਚ ਦੋ ਤਿੰਨ ਕੁ ਬੱਚੇ ਮਰੇ ਹੋਣਗੇ।
ਸਹੀ ਗੱਲ ਆ ਜੀ। ਅੱਛਾ ਜੀ।
ਹਾਂਜੀ, ਉਹ ਵੀ ਵੱਡੇ ਹੋ ਗਏ, ਛੋਟਾ ਤਾਂ ਕਦੇ ਕੋਈ ਮਰਿਆ ਨਹੀਂ, ਕਦੇ ਨਹੀਂ।
ਛੋਟਾ ਕਦੇ ਮਰਿਆ ਨਹੀਂ ਹੈ,
ਉਹ ਵੀ ਵੱਡੇ ਹੋ ਗਏ, ਅਟੈਕ ਅਟੂਕ ਜਿਵੇਂ ਇੱਕ ਦੋ ਵਾਰ ਖੜੇ ਹੀ ਐਂ ਹੋ ਗਏ ਕੁਦਰਤੀ।
ਉਹ ਕੁਦਰਤੀ ਆ ਉਹਦਾ ਨਾ।
ਹਾਂਜੀ, ਕਦੇ ਹੋਇਆ ਨਹੀਂ, ਕਦੇ ਕੋਈ ਸਾਨੂੰ ਦਿੱਕਤ ਨਹੀਂ ਆਈ।
ਠੀਕ ਹੈ ਜੀ। ਪਾਲਦੇ ਕਿਵੇਂ ਆਗੇ ਬੱਚੇ ਨੂੰ ਜੇ ਆਪਾਂ ਇਹਦੀ ਗੱਲਬਾਤ ਕਰੀਏ ਛੋਟੇ ਬੱਚੇ ਨੂੰ?
ਬੱਚੇ ਤਾਂ ਜੀ ਹਾਂਜੀ, ਇਹਨਾਂ ਦੀ ਬਸ ਪਹਿਲਾਂ ਤਾਂ ਅਸੀਂ ਇੱਕ ਬੱਚਿਆਂ ਦੀ ਫੀਡ ਆਉਂਦੀ ਆ, ਅਸੀਂ ਉਹ ਜਦੋਂ ਥੋੜ੍ਹੇ ਜਿਹੇ ਵੱਡੇ ਹੋ ਜਾਂਦੇ ਜਿਵੇਂ ਡੇਢ ਕੁ ਮਹੀਨੇ ਦੇ, ਫਿਰ ਅਸੀਂ ਉਹ ਪਾ ਦਿੰਦੇ ਹਾਂ ਦੋ ਕੁ ਮਹੀਨੇ, ਨਹੀਂ ਤਾਂ ਫਿਰ ਟਾਹਣੀਆਂ ਟੂਣੀਆਂ ਲਿਆ ਕੇ ਆਪਣੇ ਖੇਤ ਦੇ ਵਿੱਚ ਹੀ ਡੇਕਾਂ ਬਹੁਤ ਲੱਗੀਆਂ ਹੋਈਆਂ ਨੇ, ਆਪਦੀਆਂ ਹੀ ਨੇ।
ਹਾਂਜੀ ਹਾਂਜੀ ਹਾਂਜੀ। ਆਪਦੀਆਂ ਬੀਜੀਆਂ ਹੋਈਆਂ ਨੇ।
ਹਾਂਜੀ, ਅਤੇ ਉੱਥੋਂ ਇਹ ਲਿਆਉਂਦੇ ਨੇ ਬੰਦੇ ਆਪਣੇ, ਅਤੇ ਬਾਕੀ ਆਹ ਸਾਰਾ ਹੀ ਛੋਲਿਆਂ ਦਾ ਛਿਲਕਾ ਹੋ ਗਿਆ, ਇਹੋ ਜਿਹਾ ਵਗੈਰਾ, ਸਾਰੀ ਫੀਡ ਇਹੀ ਕੁਛ ਨੋਰਮਲ 'ਤੇ ਹੀ ਖਾਈ ਜਾਂਦੇ ਆ।
ਠੀਕ ਹੈ ਜੀ। ਠੀਕ ਆ। ਹੂੰ ਠੀਕ ਹੈ ਜੀ।
ਹਾਂਜੀ।
ਨੋਰਮਲ ਤੇ ਖਾਈ ਜਾਂਦੇ, ਸਹੀ ਗੱਲ ਆ ਬਾਈ। ਆਏ ਬੱਬੂ, ਦਿਖਾ ਕੰਨ ਬਾਈ ਨਾ, ਦੇਖ ਸਕਦੇ ਵੀ ਬੱਚੇ ਸਾਰਿਆਂ ਦੇ ਕੰਨ ਆਈ ਨਾ ਲਗਭਗ।
ਹਾਂਜੀ ਵੀਰੇ, ਬਿਲਕੁਲ
ਲੈ ਵੀ ਜਿਹੜੇ ਮੇਰੇ ਵੀਰ ਕਹਿੰਦੇ ਨੇ ਮੈਨੂੰ ਚੰਗੇ ਕੰਨ ਵਾਲੇ ਬੱਚੇ ਚਾਹੀਦੇ ਨੇ, ਚੰਗਾ ਨੱਕ ਨਕੌੜਾ ਹੋਵੇ ਤੇ ਚੰਗੀ ਬਰੀਡ ਦੇ ਹੋਣ ਨਾ, ਤਾਂ ਬਈ ਦੇਖ ਸਕਦੇ ਹੋ ਨਾ ਇਦਾਂ ਦੇ ਬੱਚੇ। ਜੇ ਸਾਰੇ ਆਪਾਂ ਇਕੱਲੇ ਇਕੱਲੇ ਬੱਚੇ ਦੀ ਆਪਾਂ ਗੱਲਬਾਤ ਕਰੀਏ ਤਾਂ ਬਈ ਸਾਰੇ ਚੰਗੇ ਨੇ ਟੋਟਲੀ।
ਸਾਰੇ ਹੀ ਚੰਗੇ ਨੇ। ਹਾਂਜੀ। ਹਾਂਜੀ, ਇਹਨਾਂ 'ਚ ਮੈਨੂੰ ਲੱਗਦਾ ਦਸ ਗਿਆਰਾਂ ਪੱਠਾਂ ਹੋਣਗੀਆਂ ਜੀ, ਸੱਤ ਅੱਠ ਆਪਣੇ ਬੱਚੇ ਮੇਲ ਹੋਣਗੇ ਜੀ।
ਤੇ ਪੱਠਾਂ ਕਿੰਨੀਆਂ ਨੇ ਇਹਦੇ ਵਿੱਚ ਜੀ? ਜੇ ਪੱਠਾਂ? ਹਾਂਜੀ, ਠੀਕ ਹੈ, ਵੀਹ ਕੁ ਬੱਚੇ ਹੈਗੇ ਨੇ ਯਾਨੀ ਕਿ।
ਵੀਹ ਕੁ ਬੱਚੇ ਨੇ, ਹਾਂਜੀ।
ਠੀਕ ਹੈ, ਇਹ ਵੇਚਣੇ ਕਿੰਨੇ ਨੇ ਇਹਦੇ ਵਿੱਚੋਂ ਬਈ?
ਪੰਜ ਸੱਤ ਕੁ ਵੇਚ ਦਾਂਗੇ ਜੀ ਵਿੱਚੋਂ, ਜਿਵੇਂ ਕਹਿ ਲਓ ਪੰਜ ਚਾਰ, ਦੋ ਤਿੰਨ ਪੱਠਾਂ ਵੇਚ ਦਾਂਗੇ, ਪੰਜ ਤਿੰਨ ਚਾਰ ਬੱਕਰੇ ਵੇਚ ਦਾਂਗੇ।
ਹਾਂਜੀ, ਠੀਕ ਹੈ ਜੀ।
ਥੋੜ੍ਹੇ ਘੱਟ ਬਾਹਲੇ ਜ਼ਿਆਦੇ ਹੋਣ ਕਰਕੇ ਹੀ ਆਪਾਂ ਤਾਂ ਉਹ ਕਰਨੇ ਆ, ਨਹੀਂ ਤਾਂ ਕੋਈ ਹੈ ਨਹੀਂ ਸੀ ਉੱਦਾਂ ਕਾਰਨ।
ਹਾਂਜੀ, ਹੁਣ ਤੱਕ ਵੇਚਿਆ ਕਿਉਂ ਨਹੀਂ ਜੀ ਆਪਾਂ, ਜੇ ਵੇਚਣ ਦੀ ਗੱਲਬਾਤ ਕਰੀਏ ਜੀ?
ਵੇ ਵੇਚਣ ਦਾ ਐਂ ਹੁੰਦਾ ਸੀਗਾ ਵੀ ਬਸ ਵਧਾਈ ਚੱਲਾਂ, ਕਦੇ ਸੋਚਿਆ ਹੀ ਨਹੀਂ ਇੱਦਾਂ ਹੀ ਵੀ ਵੇਚਣ ਵਾਲੇ ਪੱਖ ਵੱਲ ਨੂੰ ਗਏ ਹੀ ਨਹੀਂ।
ਠੀਕ ਹੈ ਜੀ।
ਜਿਵੇਂ ਕਹਿ ਲਓ ਖੱਸੀ ਬੱਕਰੇ, ਉਹ ਵੀ ਜਦੋਂ ਜ਼ਿਆਦਾ ਵੱਡੇ ਹੋ ਗਏ ਸੀ ਤਾਂ ਉਹ ਦੋ ਤਾਂ ਅਸੀਂ ਜੋੜਾ ਇੱਕ ਲੱਖ ਚਾਲੀ ਹਜ਼ਾਰ ਦਾ ਵੇਚਿਆ ਸੀਗਾ ਜੀ, ਬਹੁਤ ਜ਼ਿਆਦਾ ਸੋਹਣੇ ਸੀਗੇ ਬੱਚੇ।
ਹਾਂਜੀ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣੇ ਸੀਗੇ।
ਹਾਂਜੀ, ਅਤੇ ਪਿਛਲੇ ਸਾਲ ਵੀ ਤਿੰਨ ਵੇਚੇ ਆ, ਉਹ ਸਵਾ ਸਵਾ ਕੁ ਸਾਲ ਦੇ ਸੀ, ਉਹ ਵੀ ਪੈਂਤੀ ਪੈਂਤੀ ਤੀਹ ਤੀਹ ਹਜ਼ਾਰ ਦੀ ਵੇਚੇ ਆ।
ਹੂੰ, ਠੀਕ ਹੈ ਜੀ।
ਹਾਂਜੀ, ਕਿਉਂਕਿ ਜ਼ਿਆਦਾ ਬਹੁਤ ਸੋਹਣੇ ਬੱਚੇ ਹੁੰਦੇ ਆ, ਉਹ ਮੁੱਲ ਬਹੁਤ ਵਧੀਆ ਲੱਗਦਾ।
ਹੂੰ, ਸਹੀ ਗੱਲ ਹੈ ਵੀ ਸਾਰੇ ਬੱਚੇ ਚੰਗੇ ਹੈਗੇ ਬਾਈ।
ਹਾਂਜੀ ਹਾਂਜੀ
ਆ ਜਾਓ ਬਈ, ਆਪਾਂ ਹੋਰ ਦਿਖਾਉਣਾ ਤੁਹਾਨੂੰ, ਬਣੇ ਰਹੋ ਵੀਡੀਓ ਦੇ ਵਿੱਚ, ਆ ਜਾਓ।
ਹਾਂਜੀ।
ਲੈ ਵੀ ਮਿੱਤਰੋ, ਅਗਲੇ ਪੋਰਸ਼ਨ 'ਚ ਆ ਗਏ ਆਪਾਂ, ਦੇਖ ਸਕਦੇ ਹੋ ਬਈ। ਇਹ ਜੀ ਕਿਵੇਂ ਬੱਕਰੀ?
ਇਹ ਇਹਨੇ ਪਹਿਲੀ ਵਾਰ ਸੂਣਾ ਜੀ ਹਲੇ, ਹਾਂ, ਹਲੇ ਦੋ ਢਾਈ ਮਹੀਨਿਆਂ ਦੀ ਗੱਭਣ ਹੋਊਗੀ ਜੀ।
ਪਹਿਲੀ ਵਾਰ ਸੂਣਾ ਜੀ? ਠੀਕ ਆ, ਕੁਆਲਿਟੀ ਬਹੁਤ ਚੰਗੀ ਆ, ਨੱਕ ਨਕੌੜੇ ਦੀ ਬਈ ਦੇਖ ਸਕਦੇ ਹੋ, ਕੰਨ ਕੁੰਨ ਦੇਖ ਸਕਦੇ ਹੋਗੇ, ਤੇ ਬਰੀਕ ਸਿੰਗੀ ਦੀ ਹੈਗੀ ਨਾ।
ਹਾਂਜੀ ਹਾਂਜੀ
ਪਹਿਲੀ ਵਾਰ ਸੂਣਾ ਜੀ ਇਹ?
ਹਾਂਜੀ।
ਠੀਕ। ਇਹਦੀ ਮਾਂ ਕਿਹੜੀ ਹੈ ਜੇ ਆਪਾਂ ਇਹਦੀ ਮਾਂ ਦੀ ਗੱਲਬਾਤ ਕਰੀਏ, ਪਤਾ ਕੋਈ ਗੱਲਬਾਤ?
ਇਹਦੀ ਮਾਂ, ਇਹ ਬਸ ਜਿਹੜੀਆਂ ਆਪਣੀਆਂ ਵੱਡੀਆਂ ਬੱਕਰੀਆਂ ਨੇ ਉਹਨਾਂ ਦੇ ਵਿੱਚੋਂ ਹੀ ਆ ਜੀ।
ਉਹਨਾਂ ਦੇ ਵਿੱਚੋਂ ਹੀ ਆ ਇਹ।
ਹਾਂਜੀ, ਚੰਗੇ, ਹਾਂਜੀ ਵੀਰੇ, ਇਹ ਵੇਚ ਦਾਂਗੇ।
ਸਹੀ ਗੱਲ ਆ ਵੀ, ਚੰਗੀ ਬਹੁਤ ਆਈ ਆ ਨਾ। ਇਹ ਵੇਚ ਦੋਗੇ ਜੇ ਇਹਦੀ ਗੱਲ?
ਹਾਂਜੀ
ਇਹ ਵੇਚ ਦੋ ਬਾਈ, ਦੇਖ ਸਕਦੇ ਹੋ ਕੁਆਲਿਟੀ ਬਹੁਤ ਚੰਗੀ ਹੈਗੀ ਬੱਕਰੀ ਦੀ।
ਹਾਂਜੀ।
ਤੇ ਅਗਲੀ ਫੜ ਲਿਆ ਮਿੱਤਰਾ, ਇਹਨੂੰ ਵੀ ਕਰਦੇ ਸਾਈਡ ਤੇ। ਤੇ ਬਈ ਜੇ ਕੱਦ ਦੀ ਗੱਲਬਾਤ ਕਰੀਏ ਤਾਂ ਸਾਢੇ ਛੱਤੀ ਸੈਂਤੀ ਵਾਂਗੂ ਕੱਦ ਹੋਊਗਾ, ਸਾਢੇ ਛੱਤੀ ਹੋਊਗਾ ਕੱਦ। ਫੜ ਲਿਆ ਹੋਰ। ਇਹ ਖਾਨੇ ਕਿੰਨੇ ਬਣੇ ਹੋਏ ਨੇ ਆਪਣੇ?
ਇਹ ਚਾਰ ਨੇ ਜੀ।
ਚਾਰ ਖਾਨੇ ਬਣੇ ਪਏ ਨੇ।
ਹਾਂਜੀ।
ਉਰੇ ਦਿੱਕਤ ਤਾਂ ਨਹੀਂ ਆਈ ਕਦੇ ਖਾਨਿਆਂ ਦੇ ਵਿੱਚ ਆਪਾਂ ਨੂੰ?
ਨਾ ਨਾ, ਇਹ ਤਾਂ ਬਾਹਰ ਹੀ ਫਿਰੀ ਜਾਂਦੀਆਂ ਨੇ ਜੀ।
ਬਾਹਰ ਹੀ ਫਿਰੀ ਜਾਂਦੇ ਨੇ ਨਾ, ਖੁੱਲੀ ਛੱਡ ਦਿੰਦੇ ਹੋ ਨਾ?
ਹਾਂਜੀ ਹਾਂਜੀ, ਰਾਤ ਨੂੰ ਹੀ ਹੁੰਦੀਆਂ ਨੇ ਖਾਣੇ ਨਹੀਂ ਤਾਂ।
ਅੱਛਾ, ਲੈ ਮਿੱਤਰੋ ਦੇਖ ਸਕਦੇ ਹੋ ਖੁੱਲੀ ਖੁਰਾਕ ਆ ਜਾਣੀ, ਜੋ ਮਰਜ਼ੀ ਖਾਈ ਜਾਣਾ ਨਾ।
ਹਾਂਜੀ, ਖੁੱਲੀਆਂ। ਹਾਂਜੀ ਹਾਂਜੀ ਹਾਂਜੀ।
ਇਹ ਜੀ ਪੂਰੇ ਦੰਦ ਹੋ ਗਈ ਬਾਈ।
ਇਹ ਪੂਰੇ ਦੰਦ ਹੀ ਹੋ ਗਈ। ਹਾਂਜੀ। ਇਹ ਵੱਡੀਆਂ ਜੋ ਜਿਵੇਂ ਸਭ ਤੋਂ ਪਹਿਲੀ ਬੱਕਰੀ ਹੈ ਜਿਹੜੀ, ਉਹਨੇ ਸਭ ਤੋਂ ਪਹਿਲੀ ਇਹ ਦਿੱਤੀ ਸੀ ਇਹ।
ਹਾਂਜੀ, ਇਹ ਦਿੱਤੀ ਪਹਿਲੇ।
ਹਾਂਜੀ।
ਠੀਕ ਹੈ ਜੀ। ਕਿੰਨੇ ਸੂਏ ਲੈ ਲਏ ਇਹਦੇ ਜੀ?
ਇਹਦੇ ਲੈ ਲਏ ਚਾਰ ਕੁ ਸੂਏ ਜੀ।
ਚਾਰ ਸੂਏ ਲੈ ਲਏ ਜੀ।
ਹਾਂਜੀ ਹਾਂਜੀ।
ਲੈ ਵੀ ਚਾਰ ਸੂਏ ਲੈ ਲਏ। ਇਹ ਬੱਚੇ ਕਿੰਨੇ ਆਉਂਦੇ ਨੇ ਇਹਦੇ ਜੇ?
ਇਹ ਤਿੰਨ ਤਿੰਨ ਬੱਚੇ ਦਿੰਦੀ ਹੈ ਜੀ ਪੱਕੀ, ਹਰੇਕ ਵਾਰ ਤਿੰਨ ਤਿੰਨ ਆ।
ਪੱਕੀ ਗੱਲ ਹੈ ਜੀ?
ਉਹ ਪਰਲੇ ਉਹ ਜਿਹੜੇ ਹੁਣ ਦਿਖਾਏ ਆ ਪਹਿਲਾਂ ਬੱਚੇ ਆਪਾਂ, ਉਹਨਾਂ ਦੇ ਵਿੱਚੋਂ ਤਿੰਨ ਇਹਦੇ ਨੇ।
ਹਾਂਜੀ, ਲੈ ਵੀ ਤਿੰਨ ਬੱਚੇ ਦਿੰਦੀ ਹੈਗੀ ਆ ਬੱਕਰੀ ਬਾਈ।
ਹਾਂਜੀ ਹਾਂਜੀ।
ਥਣ ਤਾਂ ਮੈਨੂੰ ਲੱਗਦਾ ਇੱਕ ਇਹਦਾ ਉਹ ਹੋਇਆ ਪਿਆ ਨਾ, ਖਰਾਬ ਹੋਇਆ ਪਿਆ ਨਾ ਥਣ।
ਇਹਦੇ ਇਹਦੇ ਇੱਕ, ਹਾਂਜੀ ਹਾਂਜੀ ਹਾਂਜੀ, ਪਰ ਇਹ ਤਾਂ ਹੀ ਰੱਖੀ ਸੀ, ਬੱਚੇ ਬਾਹਲੇ ਚੰਗੇ ਦਿੰਦੀ ਆ। ਮੈਂ ਕਿਹਾ ਵੀ ਥਣ ਥੁਣ ਨੂੰ ਕੀ ਆ, ਆਪਾਂ ਨੂੰ ਬੱਚੇ ਬਰੀਡ ਜ਼ਿਆਦਾ ਵਧੀਆ।
ਠੀਕ ਹੈ ਜੀ,
ਹਾਂਜੀ, ਇਹ ਆਪਾਂ ਰੱਖਣੀ ਹੈ।
ਸਹੀ ਗੱਲ ਹੈ। ਪਾਲ ਦਿੰਦੀ ਹੈ ਬੱਚੇ ਵਧੀਆ, ਦੁੱਧ ਪੱਖੋਂ ਕਿਵੇਂ ਹੈਗੀ?
ਬਹੁਤ ਵਧੀਆ ਐ ਆ ਜੀ। ਹੋਰ ਬੱਕਰੀਆਂ ਬਹੁਤ ਨੇ, ਫਿਰ ਦੂਜਿਆਂ ਥੱਲੇ ਛੱਡ ਦਈਦਾ ਆਪ ਹੀ।
ਆਪ ਹੀ ਚੁੰਗੀ ਜਾਂਦੇ ਨੇ।
ਆਪਾਂ ਕਿਹੜਾ ਕਦੇ ਚੋਣਾ ਹੈ ਜੀ, ਇਹਨਾਂ ਨੂੰ ਹੀ ਪਿਲਾਉਂਦੇ ਆ, ਬੱਚਿਆਂ ਨੂੰ ਹੀ ਸਾਰਾ ਪਿਲਾਈਦਾ।
ਸਹੀ ਗੱਲ ਆ।
ਹਾਂਜੀ, ਕਦੇ ਨਹੀਂ ਕੱਢਿਆ ਜੀ।
ਦੁੱਧ ਕੱਢਿਆ ਤਾਂ ਨਹੀਂ ਕਦੇ ਆਪਾਂ ਨੇ ਨਾ?
ਹਾਂਜੀ, ਸਾਰਾ ਬੱਚੇ ਹੀ ਪੀਂਦੇ।
ਠੀਕ ਆ। ਦੁੱਧ ਕਿੰਨਾ ਕੁ ਹੋਊਗਾ ਬੱਕਰੀਆਂ ਥੱਲੇ ਜੇ ਕਦੇ?
ਬੱਕਰੀਆਂ ਥੱਲੇ ਹੀ ਪਤਾ ਨਹੀਂ ਉੱਦਾਂ ਤਾਂ ਕਦੇ ਐਗਜ਼ੈਕਟ ਤਾਂ ਮਿਲਿਆ ਨਹੀਂ। ਉਹ ਇੱਕ ਤੁਹਾਨੂੰ ਦੱਸਿਆ, ਇੱਕ ਬੱਕਰੀ ਦਾ ਦੇਖਿਆ ਤਾਂ ਸਾਢੇ ਤਿੰਨ ਲੀਟਰ ਸੀਗਾ ਜੀ।
ਸਾਢੇ ਤਿੰਨ ਲੀਟਰ।
ਹਾਂਜੀ।
ਕਿੱਥੇ ਆ ਬੱਕਰੀ? ਉਰੇ ਹੈਗੀ ਆ ਕਿ?
ਉਹ ਹਾਂਜੀ, ਉਹ ਅੰਦਰ ਚਿੱਟੀ ਜਿਹੀ ਫਿਰਦੀ ਹੈ ਜੀ, ਉੱਥੇ ਦੇਖ ਲੈਂਦੇ।
ਚਲੋ ਕੋਈ ਗੱਲ ਨਹੀਂ। ਲੈ ਮਿੱਤਰੋ ਦੇ ਤਿੰਨ ਬੱਚੇ ਦਿੰਦੀ ਹੈਗੀ ਇਹ ਵਾਰੀ।
ਹਾਂਜੀ। ਨਹੀਂ, ਬਸ ਇੰਨਾ ਕੀ ਹੋਣਾ ਜੀ।
ਇਹ ਇਹ ਰੱਖਣੀ ਹੈ ਤਾਂ ਨਾ।
ਹਾਂਜੀ
ਲਿਆ ਵੀ ਆ ਲਿਆ ਛੋਟੀ ਜੀ। ਇਹ ਕਿਵੇਂ ਬਈ ਨਿੱਕੀ ਜੀ ਕਿ ਪੱਠੇ ਆ ਜੀ?
ਹਾਂਜੀ। ਇਹ ਇਹਨਾਂ ਨੇ, ਇਹ ਪਾਠੀ ਆ ਜੀ ਹਲੇ।
ਇਹ ਪੱਠ ਆ ਗਈ।
ਹਾਂਜੀ ਹਾਂਜੀ, ਪਾਠੀ ਆ ਹਲੇ।
ਕੁਆਲਿਟੀ ਮਿੱਤਰੋ ਦੇਖ ਸਕਦੇ ਹੋਗੇ, ਇਦਾਂ ਦੀ ਕੁਆਲਿਟੀ ਹੈਗੀ ਬਾਈ, ਦੇਖ ਸਕਦੇ ਹੋ ਨਾ।
ਇਹ ਤਾਂ ਪਾਠੀ ਆ ਜੀ ਹਲੇ।
ਸਹੀ ਗੱਲ ਹੈ ਜੀ।
ਹਾਂਜੀ।
ਇਹ ਪਤਾ ਕਿੱਥੋਂ ਲੱਗਿਆ ਕੁਆਲਿਟੀ ਦਾ ਆਪਾਂ ਨੂੰ? ਹੁਣ ਜਿਵੇਂ ਆਪਾਂ ਦੇਖ ਰਹੇ ਵੀ ਸਾਰੀਆਂ ਚੰਗੀਆਂ ਨੇ ਬੱਕਰੀਆਂ ਹਨਾ।
ਹਾਂਜੀ।
ਠੀਕ ਹੈ ਜੀ। ਪਹਿਲੀ ਵਾਰ ਬੰਦੇ ਨੂੰ ਆਇਆ ਹੁੰਦਾ ਯਾਰ ਵੀ ਆਪਾਂ ਕਈ ਮਾੜੀ ਰੱਖ।
ਅਸੀਂ ਆਪਾਂ ਕਦੇ ਸੋਚ ਕੇ ਨਹੀਂ ਨਾ ਚੱਲੇ ਵੀ ਆਪਾਂ ਇਹਨਾਂ ਨੂੰ ਵਧਾਉਣਾ ਜੀ, ਕਦੇ ਇੱਦਾਂ ਦਾ ਨਹੀਂ ਸੋਚਿਆ ਸੀ।
ਹਾਂਜੀ, ਠੀਕ ਆ।
ਇਹ ਬਸ ਜਦੋਂ ਆਪਾਂ ਕਹਿੰਦੇ ਨੇ ਵੀ ਆਪਾਂ ਨਾ ਸੋਈ ਤਾਂ ਪਰਮਾਤਮਾ ਆਪਦੇ ਆਪੇ ਸਹੀ ਕਰ ਦਿੰਦਾ ਸਾਰਾ ਕੁਛ।
ਆਪਦੇ ਆਪ ਹੀ ਸਹੀ ਕਰਦਾ, ਸਹੀ ਗੱਲ ਹੈ,
ਹਾਂਜੀ। ਬਾਕੀ ਆਪਣੇ ਪਿੰਡ ਦੇ ਬਰੀਡ ਇਹ ਜ਼ਿਆਦਾ ਵਧੀਆ ਜੀ। ਜੇ ਆਪਾਂ ਉੱਦਾਂ ਵੀ ਲੈ ਲਈਏ ਜਾ ਕੇ ਉਹਨਾਂ ਤੋਂ, ਕਿਸੇ ਨੇ ਵੀ ਰੱਖਣੀ ਹੋਵੇ ਤਾਂ ਵਧੀਆ ਹੀ ਮਿਲਦੀਆਂ ਨੇ, ਕਿਉਂਕਿ ਉਹਨਾਂ ਕੋਲੇ ਵਧੀਆ ਹੀ ਨੇ ਬੱਚੇ ਸਾਰਿਆਂ ਕੋਲੇ, ਤਾਂ ਕਰਕੇ ਏਰੀਏ ਦਾ।
ਸਹੀ ਗੱਲ ਹੈ। ਹਾਂਜੀ, ਠੀਕ ਆ। ਏਰੀਏ ਦਾ ਕਮਾਲ ਆ ਜੀ। ਆਪਾਂ ਅੱਜ ਆਪਾਂ ਜੇ ਗੱਲਬਾਤ ਵੀ ਏਰੀਏ ਦਾ ਕਮਾਲ।
ਹਾਂਜੀ, ਏਰੀਏ ਦੇ ਵਿੱਚ ਹੀ। ਹਾਂਜੀ, ਨਸਲ ਵਧੀਆ ਜੀ। ਹਾਂਜੀ
ਠੀਕ ਹੈ ਜੀ। ਲੈ ਮਿੱਤਰੋ, ਦੇਖ ਸਕਦੇ ਹੋ ਕਿ ਸਾਰੀਆਂ ਬੱਕਰੀਆਂ ਵੀ ਚੰਗੀਆਂ ਨੇ।
ਹਾਂਜੀ। ਆਹ ਬੱਕਰੀ ਵੀ ਉਹਦੀ ਹੋਈ ਆ ਜੀ, ਉਹ ਜਿਹੜੀ ਵੱਡੀ ਦੀ, ਉਹ ਜਿਹੜੀ ਸਭ ਤੋਂ ਪੁਰਾਣੀ ਬੱਕਰੀ ਆ, ਇਹ ਉਹਦੀ ਤੀਜੇ ਨੰਬਰ ਵਾਲੀ ਆ।
ਬੱਕਰੇ ਦੇਖ। ਹਾਂਜੀ, ਲੈ ਵੀ ਆਹ ਬੱਕਰੀ ਕਿਹੜੀ ਜੀ? ਹਾਂਜੀ, ਤੀਜੇ ਨੰਬਰ ਵਾਲੀ ਹੈ।
ਜਿਵੇਂ ਕਹ ਲਓ ਜਦੋਂ ਤੀਜੇ ਸੂਏ ਸੂਈ ਸੀ ਉਹ, ਉਦੋਂ ਇਹ ਦਿੱਤੀ ਸੀ ਉਹਨੇ।
ਹਾਂਜੀ, ਸ਼ੇਰੀ ਆਈ ਤੇ ਉਦੋਂ ਹੈਂ।
ਉਧਰ ਨੂੰ ਘੁਮਾ ਦਿਓ।
ਲੈ ਵੀ ਪੂਰੇ ਦੰਦ ਹੋ ਗਈ ਬਾਈ।
ਹਾਂਜੀ, ਇਹ ਇਹ ਪੂਰੇ ਦੰਦ ਹੀ ਹੋਊ ਜੀ।
ਬੱਕਰੀ ਦਿਖਾ ਦੇ ਬਾਈ।
ਹਾਂਜੀ ਹਾਂਜੀ ਹਾਂਜੀ।
ਸੈਂਤੀ ਕੁ ਇੰਚ ਦੀ ਹਾਈਟ ਹੋਊਗੀ। ਇਹ ਲਿੱਸੀ ਜੀ ਕਿਵੇਂ ਹੋ ਰਹੀ ਹੈ ਇਹਦੇ?
ਇਹ ਵੀਰੇ ਪਹਿਲਾਂ ਗੱਭਣ, ਜਦੋਂ ਪਹਿਲਾਂ ਸੂਈ ਆ ਇਹ, ਇਹ ਕਿਤੇ ਉਦੋਂ ਹੀ ਨਾਲ ਹੀ ਰਹਿ ਗਈ, ਦੁਬਾਰੇ ਗੱਭਣ ਲੱਗੀ, ਸਾਨੂੰ ਵੀ ਇਹਦਾ ਪਤਾ ਨਹੀਂ ਲੱਗਿਆ।
ਹਾਂਜੀ, ਅੱਛਾ
ਇਹ ਫਿਰ ਦੁਬਾਰੇ ਉਵੇਂ ਹੀ ਸੂਈ, ਲਿੱਸੀ ਹੋਈ ਰਹਿ ਗਈ, ਐਤਕੀ ਸੇਵਾ ਨਹੀਂ ਹੋਈ ਇਹਦੀ।
ਅੱਛਾ, ਲਿੱਸੀ ਹੈ। ਠੀਕ ਹੈ, ਸੇਵਾ ਨੇ ਹੁਣ ਰਹਿਣ ਦਿਓ ਐਤਕੀ ਤੇ।
ਹਾਂਜੀ। ਹੁਣ ਅਸੀਂ ਹੁਣ ਹਾਂਜੀ ਛੇ ਸੱਤ ਮਹੀਨੇ ਹੁਣ ਲਵਾਉਣੀ ਨਹੀਂ, ਸਾਲ ਵਾਂਗੂ ਜੀ, ਫਿਰ ਵਧੀਆ ਹੋ ਜਾਂਦੀ।
ਠੀਕ ਹੈ। ਲੈ ਵੀ ਕੁਆਲਿਟੀ ਦੇਖ ਸਕਦੇ ਹੋ ਮਿੱਤਰੋ, ਚੰਗੀ ਕੁਆਲਿਟੀ ਹੈਗੀ।
ਹਾਂਜੀ
ਤੀਜੇ ਨੰਬਰ ਦੀ ਹੈ ਯਾਨੀ ਕਿ ਉਹਦੀ ਹਨਾ।
ਹਾਂਜੀ ਹਾਂਜੀ
ਸਹੀ ਗੱਲ ਹੈ। ਇੱਕ ਬੱਕਰੀ ਤੋਂ ਬਈ ਇੰਨਾ ਕੁਛ ਕਰ ਲਿਆ ਨਾ ਮਤਲਬ।
ਹਾਂਜੀ, ਬਿਲਕੁਲ।
ਸਹੀ ਗੱਲ, ਵਾਧਾ ਬਹੁਤ ਹੈ ਜੇ ਬੱਕਰੇ ਦੀ।
ਵਾਧਾ ਬਹੁਤ ਆ, ਹਾਂਜੀ ਬਿਲਕੁਲ।
ਹਾਂਜੀ, ਠੀਕ ਹੈ ਜੀ।
ਹਾਂਜੀ।
ਆ ਜਾਓ ਬਾਈ, ਬੱਕਰੇ ਦਿਖਾਉਣਾ ਤੁਹਾਨੂੰ। ਆਪਣੇ ਕੋਲੇ ਖੱਸੀ ਬੱਕਰੇ ਹੁੰਦੇ ਨੇ ਜਾਂ ਆਪਾਂ ਦੂਜੇ?
ਖੱਸੀ ਨੇ ਜੀ ਜ਼ਿਆਦਾ। ਹਾਂਜੀ।
ਠੀਕ ਹੈ ਜੀ। ਖੱਸੀ ਕਾਹਤੋਂ ਰੱਖਦੇ ਹੋ, ਕੀ ਗੱਲਬਾਤ ਹੁੰਦੀ ਹੈ?
ਐ ਹੁੰਦਾ ਜੀ, ਆਪਣੇ ਬਕਰੀਦ ਟਾਈਮ ਮਲੇਰਕੋਟਲਾ ਸ਼ਹਿਰ ਨੇੜੇ ਆ, ਤਾਂ ਉਦੋਂ ਫਿਰ ਇਹ ਵਿਕ ਜਾਂਦੇ ਨੇ।
ਹਾਂ ਹਾਂਜੀ, ਵਿਕ ਜਾਂਦੇ ਨੇ।
ਜਿਵੇਂ ਕਹਿ ਲਓ ਜਿਹੜੇ ਖੱਸੀ ਹੁੰਦੇ ਨੇ ਉਹ ਸੌਖੇ ਲੈ ਜਾਂਦੇ ਆ, ਕਿਉਂਕਿ ਇੱਕ ਹਾਈਟ ਇਹਨਾਂ ਦੀ ਬਹੁਤ ਹੋ ਜਾਂਦੀ ਆ, ਅਤੇ ਫਿਰ ਉਹ ਐਨ ਧੱਕੇ ਨਾਲ ਹੀ ਲੈ ਕੇ ਜਾਂਦੇ ਆ ਕੇ।
ਹਾਂਜੀ, ਠੀਕ ਹੈ ਜੀ। ਇੱਥੇ ਵੀ ਵਿਕ ਜਾਂਦੇ ਨੇ ਆਪਣੇ ਘਰੇ?
ਹਾਂਜੀ, ਬਸ ਵੇਚੇ ਪੰਜ ਹੀ ਵੇਚੇ ਜੀ ਹੁਣ ਤੱਕ, ਜਿਵੇਂ ਕਹਿ ਲਓ ਵੀ ਪੰਜ ਹੀ ਵੇਚੇ, ਉਹ ਐਂ ਜਦੀ ਵਿਕ ਗਏ ਨਾਲ ਦੀ ਨਾਲ ਹੀ।
ਅੱਛਾ, ਗਏ ਤਾਂ ਨਹੀਂ ਵੇਚਣ ਕਿਤੇ ਜੇ?
ਨਾ ਨਾ ਜੀ ਨਾ, ਕਦੇ ਨਹੀਂ ਗਏ, ਕਦੇ ਟਾਈਮ ਹੀ ਨਹੀਂ ਹੈਗਾ।
ਅਸਲ ਲੋੜ ਹੀ ਨਹੀਂ ਪੈਂਦੀ।
ਹਾਂਜੀ, ਕਦੇ ਗਏ ਹੀ ਨਹੀਂ।
ਠੀਕ, ਸਹੀ ਗੱਲ ਆ।
ਹਾਂਜੀ ਹਾਂਜੀ।
ਵੀ ਹੁਣ ਆਪਾਂ ਦਿਖਾਉਣਾ ਕਿ ਬੱਚੇ ਆਈ ਆਈ ਆ ਜਾ ਬੱਬੂ। ਇਹ ਵੀ ਬੱਕਰੇ ਦੇਖ ਸਕਦੇ ਹੋਗੇ। ਬੱਕਰਿਆਂ ਦੀ ਕਿਵੇਂ ਖੁਰਾਕ, ਜੇ ਆਪਾਂ ਖੁਰਾਕ ਦੀ ਗੱਲਬਾਤ ਕਰੀਏ ਬੱਚਿਆਂ ਨੂੰ, ਇਹਨਾਂ ਇਹਨਾਂ ਬੱਕਰਿਆਂ ਨੂੰ ਜੀ?
ਖੁਰਾਕ ਤਾਂ ਸਾਰਿਆਂ ਨੂੰ ਸੇਮ ਹੀ ਆ ਜੀ।
ਸੇਮ ਹੀ ਪਾਉਣੇ ਹੋ ਜੀ।
ਹਾਂਜੀ।
ਠੀਕ ਹੈ ਜੀ। ਖਾਸ ਤਾਂ ਨਹੀਂ ਪਾਉਂਦੇ ਵੀ ਇਹਨਾਂ ਵਾਸਤੇ ਕੋਈ ਵੇਟ ਵੂਟ ਕਰਨ ਵਾਸਤੇ?
ਨਾ ਜੀ, ਕੋਈ ਖਾਸ ਨਹੀਂ ਜੀ, ਸਾਰਿਆਂ ਨੂੰ ਸੇਮ ਹੀ ਆ। ਹਾਂਜੀ। ਹਲੇ ਇਹ ਸਰਦੀਆਂ ਕਰਕੇ ਜਿਵੇਂ ਥੋੜ੍ਹੀ ਖੁਰਾਕ ਕਰਕੇ ਥੋੜ੍ਹੇ ਥੋੜ੍ਹੇ ਹਲੇ ਲਿੱਸੇ ਨੇ ਆ, ਹੁਣ ਮਹੀਨੇ 'ਚ ਇਹਨਾਂ ਨੇ ਪੂਰੇ ਐਨ ਫੁੱਲ ਰਾਜੀ ਹੋ ਜਾਣਾ।
ਠੀਕ ਹੈ, ਠੀਕ ਆ, ਪੂਰੇ ਹੈਵੀ ਹੋ ਜਾਣਾ।
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਹੈ ਜੀ। ਜਿਵੇਂ ਇਹ ਬੱਕਰਾ ਨਾ ਵੱਡਾ ਬੱਕਰਾ ਮੈਨੂੰ ਲੱਗਦਾ ਹੋਊਗਾ ਨਾ।
ਇਹ ਵੀ ਬੱਕਰਾ, ਉਹ ਵੀ ਪਰਲਾ ਵੀ ਕਾਲਾ, ਇਹ ਵੀ ਹਲੇ। ਹਾਂਜੀ, ਦੋਨੇ ਇਹ ਵੱਡੇ ਬੱਕਰੇ ਨੇ।
ਇਹ ਵੱਡੇ ਬੱਕਰੇ ਨੇ ਨਾ। ਫੜੀ ਬਈ ਉਹ ਵੱਡਾ ਬੱਕਰਾ ਫੜੀ।
ਹਾਂਜੀ।
ਕਿੰਨੇ ਦੰਦ ਹੋਊਗਾ ਜੀ ਇਹ? ਇਹ ਅੱਠ ਆ ਨਾ ਦਾ।
ਇਹ ਹਾਂਜੀ, ਇਹ ਅੱਠ ਦੰਦ ਆ ਜੀ।
ਲੈ ਵੀ ਅੱਠ ਦੰਦ ਬੱਕਰਾ ਵੀ ਦੇਖ ਸਕਦੇ ਹੋ। ਵੇਟ ਵੂਟ ਹੋਰ ਹੋ ਜੂ ਨਾ ਹਜੇ ਤਾਂ।
ਉਹ ਹਾਂਜੀ ਹਾਂਜੀ, ਹੁਣੇ ਹੀ ਹੋਣਾ ਜੀ, ਹੁਣ ਵੱਧ ਜਾਣਾ ਮਹੀਨੇ ਡੇਢ ਮਹੀਨੇ 'ਚ ਇਹਨਾਂ ਨੇ ਫੁੱਲ ਰਾਜੀ ਹੋ ਜਾਣਾ।
ਹਾਂ, ਠੰਡ ਕਰਕੇ ਵੀ ਥੋੜ੍ਹੇ ਜਿਹਾ ਨਾ ਜਾਣੀ ਕਿ ਟੁੱਟ ਟੁੱਟ ਜਾਂਦਾ ਮਾਲ ਨਾ।
ਹਾਂਜੀ, ਥੋੜ੍ਹੇ ਜਿਹੇ ਉਹ ਹੋ ਜਾਂਦੇ ਨੇ ਉਹ। ਹਾਂਜੀ
ਲੈ ਮਿੱਤਰੋ, ਦੇਖ ਸਕਦੇ ਹੋਗੇ, ਖੁਰਾਕ ਉਹੀ ਹੈ ਯਾਨੀ ਕਿ ਨਾਰਮਲ ਜਿਹੜੀ ਆਪਾਂ ਪਾਈ ਜਾਂਦੇ ਆ ਨਾ।
ਹਾਂਜੀ, ਖੁਰਾਕ, ਹਾਂਜੀ ਬਿਲਕੁਲ।
ਲੈ ਵੀ ਇਹ ਜੋ ਵੇਚਣ ਵਾਲੇ ਕਿੰਨੇ ਨੇ, ਜੇ ਆਪਾਂ ਵੇਚਣ ਵਾਲੇ?
ਇਹ ਆਪਾਂ ਵੇਚ ਦਾਂਗੇ ਜੀ।
ਸਾਰੀ ਵੇਚ ਦੋਗੇ?
ਹਾਂਜੀ, ਜੇ ਹਾਂਜੀ, ਸਾਰੀ ਵੇਚ ਦਾਂਗੇ ਜਿਹੜਾ ਵਿਕ ਗਿਆ।
ਠੀਕ ਹੈ, ਵੀ ਜਿਹੜਾ ਵਿਕ ਗਿਆ ਵੇਚ ਦੋਗੇ, ਨਹੀਂ ਰੱਖ ਲਓ, ਨਹੀਂ ਕੋਈ ਚੱਕਰ ਨਹੀਂ।
ਹਾਂਜੀ, ਐਂ ਆ ਵੀ ਆਪਾਂ ਵਧੀਆ ਰੇਟ 'ਚ ਜਿਹੜਾ ਆਪਾਂ ਨੂੰ ਸਹੀ ਕੀਮਤ ਕੋਈ ਦੇ ਦਊਗਾ, ਆਪਾਂ ਵੇਚ ਦੇਵਾਂਗੇ ਜੀ।
ਹੂੰ, ਹਾਂਜੀ, ਸਹੀ ਗੱਲ ਹੈ ਬਾਈ। ਦੇਖ ਸਕਦੇ ਹੋਗੇ ਜਿਵੇਂ ਇਹ ਹਜੇ ਖੀਰਾ ਹੀ ਆ ਨਾ, ਖੀਰਾ ਬੱਕਰਾ ਬਈ ਇਹ ਇਹ ਵੀ ਖੀਰਾ ਹੀ ਆ ਬਈ ਨਾ।
ਹਾਂਜੀ। ਇਹ ਤਾਂ ਖੀਰਾ ਹੀ ਆ। ਹਾਂਜੀ, ਇਹ ਵੀ ਖੀਰਾ ਹੀ ਆ ਜੀ। ਹਾਂਜੀ ਹਾਂਜੀ ਹਾਂਜੀ।
ਕੁਆਲਿਟੀ ਚੰਗੀ ਆ ਬਈ। ਹਾਈਟ ਹੂਟ ਦੇਖ ਸਕਦੇ ਹੋ, ਹੁਣੀ ਤੋਂ ਚੰਗੀ ਹਾਈਟ ਆ ਨਾ, ਫੁੱਲ ਹਾਈਟ ਦੇ।
ਇਹਦੇ ਨਾਲ ਦਾ ਇੱਕ ਹੋਰ ਵੀ ਆ, ਬਾਹਰ ਫਿਰਦਾ ਮੈਨੂੰ ਲੱਗਦਾ ਉਹ।
ਠੀਕ ਹੈ ਜੀ।
ਹਾਂਜੀ, ਹੈਗੇ ਆ ਸੱਤ ਅੱਠ ਆਪਣੇ ਕੋਲ ਇਹ ਜਿਹੜੇ ਖੱਸੀ ਨੇ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਆਜੋ ਬਾਈ ਜੀ, ਆਪਾਂ ਆ ਗਏ ਜੀ ਹੁਣ ਬਾਹਰਲੇ ਪਾਸੇ ਤੇ ਇੱਧਰ ਬੱਤਕਾਂ ਦੇਖ ਸਕਦੇ ਹੋ ਜੀ। ਇਹ ਬੱਤਕਾਂ ਨੂੰ ਕਿੰਨਾ ਟਾਈਮ ਹੋਇਆ ਆਪਣੇ ਕੋਲੇ ਜੀ?
ਇਹ ਵੀ ਹੋ ਗਏ ਹੋਣੇ ਸੱਤ ਅੱਠ ਸਾਲ ਹੋ ਗਏ ਹੋਣਗੇ, ਦਸ ਸਾਲ।
ਅੱਛਾ ਜੀ, ਨਾਲ ਹੀ ਨੇ ਉਦੋਂ ਦੀ ਹੈਂ। ਠੀਕ ਹੈ ਜੀ।
ਹਾਂਜੀ।
ਇਹ ਬ- ਇਹ ਕਿਵੇਂ ਰੱਖ ਕੇ ਨੇ ਬੱਤਕਾਂ ਜੀ?
ਇਹ ਬਾ ਉਦਾਂ ਹੀ ਰਾਖੀ ਬਹੁਤ ਵਧੀਆ ਕਰਦੀਆਂ ਨੇ ਜੀ।
ਅੱਛਾ, ਰਾਖੀ ਕਰਦੀਆਂ ਨੇ ਇਹ, ਰਾਖੀ ਕਰਦੀਆਂ ਨੇ ਇਹ।
ਹਾਂਜੀ, ਬਹੁਤ ਵਧੀਆ ਨੇ, ਬਹੁਤ ਰਾਖੀ ਕਰਦੀਆਂ ਨੇ ਵੀਰੇ। ਹਾਂਜੀ।
ਸਹੀ ਗੱਲ ਹੈ, ਇਹ ਰੌਲਾ ਪਾਉਂਦੀਆਂ ਨਾ।
ਕੁੱਤਿਆਂ ਨਾਲੋਂ ਵੀ, ਹਾਂਜੀ, ਕੁੱਤਿਆਂ ਨਾਲੋਂ ਵੀ ਵਧੀਆ ਹੈ।
ਠੀਕ ਹੈ, ਇਹ ਵੀ ਇੱਧਰ ਹੀ ਆ ਜਾਂਦੀ ਆ, ਰੌਲਾ ਪਾਉਂਦੀਆਂ ਨੇ।
ਹਾਂਜੀ।
ਤੇ ਨਾਲ ਕੁੱਤੇ ਰੱਖੇ ਹੋਏ ਨਾ, ਕੁੱਤੇ, ਮੁਰਗੇ।
ਹਾਂਜੀ। ਮੁਰਗੇ ਵੀ ਨੇ, ਹਾਂਜੀ।
ਇੱਕ ਇਹਦੀ ਗੱਲਬਾਤ ਕਰੀਏ ਜੇ।
ਇਹ ਇਹ ਬਰੀਡ ਬੜੀ ਚੰਗੀ ਹੈ ਜੀ।
ਇਹ ਕੀ?
ਇਹ ਪਤਾ ਨਹੀਂ ਕਿਵੇਂ ਮਾਜੂ ਰਹਿ ਗਈ ਐਤਕੀ ਥੋੜ੍ਹੀ ਜਿਹੀ, ਹਾਂਜੀ, ਬਾਹਲੀ ਛੋਟੀ ਜਿਹੀ ਸੀ।
ਅੱਛਾ ਜੀ, ਲੈ ਵੀ ਦੇ ਬੱਸੀ ਦੀ।
ਡਾਕਟਰ ਤਾਂ ਕਹਿੰਦਾ ਜੀ ਬਚਣੀ ਨਹੀਂ ਇਹ, ਪਰ ਇਹ ਬਾਹਰ ਬਚ ਗਈ।
ਅੱਛਾ, ਪਰ ਬਚਾ ਲਈ ਹੈ ਨਾ।
ਹਾਂਜੀ ਹਾਂਜੀ।
ਸਹੀ ਗੱਲ ਆ ਬਾਈ, ਦੇਖ ਸਕਦੇ ਹੋਗੇ।
ਕਹਿੰਦੇ ਹਾਂਜੀ।
ਤੇ ਬਾਈ ਦੇਖ ਸਕਦੇ ਹੋ ਨਾ, ਆਪਾਂ ਤੁਹਾਨੂੰ ਬਾਈ ਦਿਖਾਈਆਂ ਨੇ ਮੱਝਾਂ, ਬੱਕਰੀਆਂ, ਬੱਤਕਾਂ। ਠੀਕ ਹੈ ਜੀ।
ਹਾਂਜੀ।
ਇਹ ਵੇਚ ਦੋਗੇ ਬੱਕਰੀਆਂ ਜੇ ਕੋਈ ਮੇਰਾ ਵੀਰ ਲੈਣ ਵਾਲਾ ਹੋਵੇ ਨਾ ਬਾਈ ਜੀ?
ਹਾਂਜੀ, ਵੇਚ ਦਾਂਗੇ ਜੀ, ਬਿਲਕੁਲ ਜੀ। ਅਸੀਂ ਥੋੜ੍ਹੀਆਂ ਘਟਾਉਣੀਆਂ ਨੇ, ਜਿਵੇਂ ਕਹਿ ਲਓ ਵੀ ਜ਼ਿਆਦਾ ਹੋ ਗਈਆਂ, ਹੁਣ ਫੇਰ ਗੱਭਣਾਂ ਨੇ, ਫੇਰ ਸੂ ਪੈਣਾ।
ਠੀਕ ਹੈ ਜੀ। ਜ਼ਿਆਦਾ ਹੋ ਗਿਆ, ਫੇਰ ਦੁਬਾਰਾ।
ਹਾਂਜੀ। ਤੇ ਹੁਣ ਪੰਜਾਹ ਪੰਜਾਹ ਕੁ ਨਗ ਹੋ ਗਏ ਹੋਣਗੇ, ਐਂ ਦਸ ਪੰਦਰਾਂ ਵਿੱਚੋਂ ਘਟਾ ਕੇ ਥੋੜ੍ਹਾ ਜਿਹਾ ਹੌਲੀਆਂ ਹੋ ਜਾਣੇ, ਨਾਲੇ ਫਿਰ ਰਾਜੀ ਚੰਗੀਆਂ ਹੋ ਜਾਂਦੀਆਂ, ਸੇਵਾ ਵਧੀਆ ਹੋ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਪੰਜਾਹ ਨਗ ਹੋ ਗਏ ਹੋਣਗੇ ਲਗਭਗ ਹੁਣ।
ਹਾਂਜੀ, ਪੰਜਾਹ ਹੈਗੇ ਆ। ਹਾਂਜੀ।
ਠੀਕ ਹੈ ਜੀ।
ਹਾਂਜੀ, ਉੱਪਰ ਹੀ ਹੋਣਗੇ, ਘੱਟ ਨਹੀਂ ਹੋਣੇ।
ਹੁਣ ਇਹ ਚੋਂ ਅੱਧੀਆਂ ਵੇਚ ਦੋਗੇ, ਯਾਨੀ ਕਿ ਪਿੱਛੇ ਫੇਰ ਦੀ ਫੇਰ ਵੱਡੀਆਂ ਹੋ ਜਾਣਗੀਆਂ।
ਦਸ ਪੰਦਰਾਂ ਕੁ ਵੇਚ ਦਾਂਗੇ। ਹਾਂਜੀ, ਮਗਰ ਫੇਰ ਸੂ ਪੈਣੀਆਂ ਨੇ ਜੀ, ਹੁਣ ਉਹ ਬ- ਛੋਟਿਆਂ ਚੋਂ ਵੀ ਹੋ ਜਾਣੇ ਆ, ਪਲ ਜਾਣੇ ਆ, ਤੇ ਹੁਣ ਫੇਰ ਸੂਣ ਵਾਲੀਆਂ ਨੇ, ਫਿਰ ਗਾਂਹ ਦੀ ਗਾਂਹ ਹੁਣ ਵਧਾਰਾ ਬਹੁਤ ਹੋਈ ਜਾਂਦਾ ਇਹਨਾਂ ਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਜੇ ਨਾ ਕਿਸੇ ਨੇ ਰੱਖਣੀਆਂ ਹੋਣ ਜੀ, ਕਿਵੇਂ ਰੱਖੇ ਬੰਦਾ, ਨਵਾਂ ਬੰਦਾ ਕੋਈ ਇਹਦੇ ਇਹਦੇ ਬਾਰੇ ਜੀ? ਕੋਈ ਔਖੀਆਂ ਤਾਂ ਨਹੀਂ ਹੈਗੀਆਂ, ਕੀ ਲੱਗਦਾ ਤੁਹਾਨੂੰ ਜੀ?
ਅਸ ਮੈਨੂੰ ਤਾਂ ਲੱਗਦਾ ਨਹੀਂ ਜੀ ਕੁਛ ਔਖਾ ਇਹਨਾਂ 'ਚ, ਬਸ ਇਹਨਾਂ ਦਾ ਖਾਣ ਪੀਣ ਦਾ ਹੀ ਧਿਆਨ ਹੁੰਦਾ ਜੀ। ਆਪਾਂ ਉਹ ਜ਼ਿਆਦਾ ਗਿੱਲਾ ਹਰਾ ਨਾ ਪਾਵੇ, ਜ਼ਿਆਦਾ ਮੂਕ ਲੱਗਣ ਦਾ ਡਰ ਰਹਿੰਦਾ ਜੀ।
ਠੀਕ ਆ, ਠੀਕ ਹੈ ਜੀ।
ਬਾਕੀ ਆਪਣੀਆਂ ਤਾਂ ਜੀ ਐਂ ਪਲਦੀਆਂ ਜਿਵੇਂ ਕਹਿ ਲਓ।
ਆਈਂ ਫਲ ਜਾਂਦੇ ਨੇ, ਸਹੀ ਗੱਲ ਹੈ ਨਾ।
ਹਾਂਜੀ, ਕੋਈ ਖਾਸ ਨਹੀਂ ਟਰੀਟਮੈਂਟ ਨਹੀਂ, ਕੋਈ ਟੈਨਸ਼ਨ ਵਾਲਾ।
ਜ਼ਿਆਦਾ ਟੈਨਸ਼ਨ ਵਾਲਾ ਕੰਮ ਨਹੀਂ ਨਾ ਦੇਖਿਆ ਜਾਵੇ ਨਾ,
ਹਾਂਜੀ, ਆਪਣੇ ਲਈ ਤਾਂ ਆਪਾਂ ਨੂੰ ਤਾਂ ਲੱਗਿਆ ਨਹੀਂ, ਤਾਂ ਹੀ ਇੰਨੀਆਂ ਹੋ ਗਈਆਂ ਦੇਖ ਲਓ।
ਤਾਂ ਹੀ ਇੰਨੀਆਂ ਹੋ ਗਈਆਂ ਨੇ।
ਹਾਂਜੀ।
ਸਹੀ ਗੱਲ ਹੈ।
ਹਾਂਜੀ।
ਲੈ ਵੀ ਮਿੱਤਰੋ, ਜੇ ਤੁਸੀਂ ਇਹਦੇ ਵਿੱਚੋਂ ਕੋਈ ਵੀ ਬੱਕਰੀਆਂ ਖਰੀਦਣੀਆਂ ਚਾਹੁੰਦੇ ਹੋ ਤੇ ਖੱਸੀ ਬੱਕਰੇ ਨਾ, ਤਾਂ ਸਕਰੀਨ ਦੇ ਉੱਪਰ ਨੰਬਰ ਹੈਗਾ ਬਈ, ਤੁਸੀਂ ਕਾਲ ਕਰਕੇ। ਉਰੇ ਆਉਣਾ ਕਿੱਥੇ ਪਊਗਾ ਜੀ ਬੰਦੇ ਨੂੰ ਜੇ ਆਪਾਂ ਆਉਣ ਦੀ ਗੱਲਬਾਤ ਕਰੀਏ?
ਆਪਣੇ ਜੇ ਤਾਂ ਇੱਧਰੋਂ ਆਉਣਾ ਮਲੇਰਕੋਟਲੇ ਤੋਂ ਦਸ ਕਿਲੋਮੀਟਰ ਆਪਣਾ ਪਿੰਡ ਧਲੇਰ ਕਲਾਂ ਜੀ।
ਹਾਂਜੀ, ਧਲੇਰ ਕਲਾਂ।
ਹਾਂਜੀ। ਜੇ ਇੱਧਰੋਂ ਅਹਿਮਦਗੜ੍ਹ ਲੁਧਿਆਣੇ ਵਾਲੀ ਸਾਈਡ ਤੋਂ ਆਉਣਾ ਤਾਂ ਅਹਿਮਦਗੜ੍ਹ ਤੋਂ ਵੀ ਦਸ ਬਾਰਾਂ ਕਿਲੋਮੀਟਰ, ਹਾਂਜੀ, ਵਿਚਾਲੇ ਜੇ ਪੈ ਜਾਂਦਾ ਜੀ।
ਠੀਕ ਹੈ ਜੀ। ਅਹਿਮਦਗੜ੍ਹ ਤੋਂ ਵੀ ਦਸ ਕਿਲੋਮੀਟਰ।
ਇੱਧਰ ਮਲੌਦ ਵਾਲੀ ਸਾਈਡ ਤੋਂ ਇੱਧਰੋਂ ਆਉਣਾ ਖੰਨੇ ਵਾਲੇ ਪਾਸਿਓਂ ਤਾਂ ਕੁੱਪ ਆ ਜਾਂਦੇ ਆ ਜੀ, ਕੁੱਪ ਕਲਾਂ ਤੋਂ ਆਪਣਾ ਪੰਜ ਕਿਲੋਮੀਟਰ ਪੈਂਦਾ।
ਠੀਕ ਹੈ ਜੀ, ਠੀਕ, ਪੰਜ ਕਿਲੋਮੀਟਰ ਹੈ।
ਹਾਂਜੀ। ਹਾਂਜੀ।
ਠੀਕ ਹੈ, ਠੀਕ ਹੈ ਬ੍ਰਦਰ, ਧੰਨਵਾਦ ਜੀ।
ਹਾਂਜੀ, ਠੀਕ ਹੈ ਜੀ, thank you ਵੀਰੇ।
ਲਓ ਜੀ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਤੇ ਬਾਈ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਹਾਂਜੀ।
ਧੰਨਵਾਦ।